ਆ ਜਾ ਪੁੱਤ। ਨਾਨਕੀ ਆਉਣ ਤੇਰਾ ਬਾਹਲਾ ਜੀ ਕਰਦਾ ਸੀ?
ਹਾਂ ਨਾਨੀ, ਮੇਰਾ ਤਾਂ ਨਾਨਕੇ ਆਉਣ ਨੂੰ ਬਾਹਲਾ ਜੀ ਕਰਦਾ ਸੀਗਾ।
ਅੱਛਾ ਪੁੱਤ, ਚੱਲ ਚੰਗਾ ਪੁੱਤ, ਹੁਣ ਰਹੋ, ਕਿੰਨੇ ਦਿਨਾਂ ਦੀਆਂ ਛੁੱਟੀਆਂ ਨੇ ਸੋਨੂੰ, ਵਧੀਆ ਇੱਥੇ ਰਹੋ। ਤੇ ਜੇ ਤਾਂ ਇਹ ਆਪਣੇ ਕੋਲੇ ਰਹੇਗੀ ਦੇਖ, ਫਿਰ ਤਾਂ ਰਹੇਗੀ, ਤੇ ਨਹੀਂ ਤੇਰੀ ਮੰਮਾ ਨੂੰ ਫੋਨ ਕਰ ਦਿਆਂਗੇ, ਨਾਲੇ ਬਹਾਨੇ ਨਾਲ ਉਹ ਆ ਜਾਊਗੀ ਤੇ ਨਾਲੇ ਹੁਣ ਆਪਾਂ ਨੂੰ ਮਿਲ, ਨਾਲੇ ਦੋ ਦਿਨ ਲਾ ਜਾਊਗੀ। ਤੇ ਜੇ ਇਹਨੂੰ ਆਪਾਂ ਛੱਡ ਆਉਂਦੇ, ਫਿਰ ਤੇਰੀ ਬੀਬੀ ਨਹੀਂ ਸੀ ਆਉਂਦੀ।
ਅੱਛਾ।
ਹੈਂ ਓਏ, ਆਵਦੇ ਨਾਨਕੀ ਆ ਗਿਆ ਤੂੰ? ਹੈਂ? ਹੈਂ? ਜੀ ਲੱਗ ਜੂ ਤੇਰਾ ਆਵਦੀ ਮੰਮਾ ਬਿਨਾਂ?
ਬੇਬੇ ਕਿੱਧਰੋਂ ਆਉਂਦੀ ਐ? ਨਾਲ ਜਵਾਕਾਂ ਨੂੰ ਲਈ ਆਉਂਦੀ ਐ। ਲੈ ਪੁੱਛਦੇ ਆ ਬੇਬੇ ਨੂੰ। ਬੇਬੇ।
ਹਾਂ ਭਾਈ।
ਖੈਰ ਸੁੱਖ ਸੀ ਭੈਣ ਕੇ ਸਾਰੇ?
ਹਾਂ, ਖੈਰ ਸੁੱਖ ਸੀ ਭਾਈ।
ਉਹ ਇੰਨੇ ਨਿਆਣੇ ਜਵਾਕਾਂ ਨੂੰ ਕਹੇ, ਇਹ ਕਿਵੇਂ ਜੀ ਲਾਉਣਗੇ ਆਪਦੀ ਮਾਂ ਬਿਨਾਂ?
ਕੀ ਕਰੀਏ ਭਾਈ, ਆ ਤਾਂ ਹੁਣ ਕੁੜੀ ਕਈ ਦਿਨ ਹੋ ਗਏ ਸੀ, ਕਹਿੰਦੀ ਨਾਨੀ ਮੈਨੂੰ ਲੈ ਜਾ, ਮੈਂ ਨਾਨਕੀ ਆਉਣਾ, ਛੁੱਟੀਆਂ ਹੋ ਰਹੀਆਂ ਸੀ, ਤੇ ਆ ਫਿਰ ਨਾਲ ਆ ਗਈ। ਫਿਰ ਕੁਛ ਮੈਨੂੰ ਆਏਂ ਹੋ ਗਿਆ, ਮੈਂ ਕਿਹਾ ਬਹਾਨੇ ਨਾਲ ਇਹਦੀ ਮੰਮੀ ਆ ਜਾਊਗੀ।
ਬੇਬੇ, ਤੂੰ ਤਾਂ ਐਂ ਤਾਂ ਕਹੀ ਨਾ ਬਹਾਨੇ ਨਾਲ ਆਜੂ। ਉਹ ਚੱਲ ਇਹ ਤਾਂ ਹੁਸ਼ਿਆਰ ਐ ਕੁੜੀ, ਪਹਿਲਾਂ ਵੀ ਆ ਜਾਂਦੀ ਆਪਣੇ ਕੋਲੇ। ਆ ਤਾਂ ਵਿਚਾਰੀ ਬਾਹਲੀ ਛੋਟੀ ਕੁੜੀ, ਇਹ ਕਿਵੇਂ ਜੀ ਲਾਊਗੀ?
ਨਹੀਂ, ਲਾ ਦੂਗੀ ਭਾਈ ਜੀ, ਇਹ ਤਾਂ ਚੁੰਘਣੀ ਪੀਂਦੀ ਹੈਗੀ।
ਚੱਲ ਤੇਰੀ ਮਰਜ਼ੀ ਐ, ਤੂੰ ਹੀ ਔਖੀ ਹੋਏਗੀ, ਮੈਨੂੰ ਕੀ, ਸਿਆਲ ਦਾ ਮਹੀਨਾ ਹੈਗਾ।
ਚੱਲ ਕੋਈ ਨਾ ਭਾਈ, ਸਵੇਰੇ ਤੇ ਇਹਦੀ ਮੰਮੀ ਆਊਗੀ, ਕੀ ਆ ਜੇ, ਅੱਜ ਤਾਂ ਉਹਨਾਂ ਨੇ ਤੋਰੀ ਨਹੀਂ, ਕਲੇਸ਼ੀਆਂ ਨੇ, ਤੈਨੂੰ ਪਤਾ ਹੈਗਾ, ਉਹ ਆਪਾਂ ਨੂੰ ਉਹੀ ਗੱਲ ਵਾਂਗੂ ਮਾੜੇ ਨਾਲ ਮੱਥਾ ਲੱਗ ਗਿਆ।
ਕੋਈ ਨਹੀਂ, ਕਾਹਦੇ ਮਾੜੇ ਆ ਫਿਰ, ਹੁਣ ਕੀ ਕਰੀਏ, ਸਾਰਾ ਦਿਨ ਇੱਕੋ ਹੀ ਗੱਲ ਤਾਂ ਨਹੀਂ ਕਰੀ ਜਾਣੀ। ਤੋਰ ਦੇਣਗੇ, ਤੂੰ ਇਹ ਵਧੀਆ ਕਰੇ ਜਿਹੜੇ ਜਵਾਕਾਂ ਨੂੰ ਆਪ ਹੀ ਤੋਰਨਗੇ ਹੁਣ।
ਮੈਂ ਕਿਹਾ ਬਹਾਨੇ ਨਾਲ ਆ ਜੂਗੀ ਭਾਈ, ਊਂ ਕਿੱਥੇ ਆਪਣੀ ਕੁੜੀ ਨੂੰ ਤੋਰਦੇ ਸੀ, ਜੇ ਹੁਣ ਇਹ ਰੋਣ ਲੱਗ ਗਈ, ਬਹਾਨੇ ਨਾਲ ਫੋਨ ਕਰ ਦਿਆਂਗੇ ਵੀ ਭਾਈ ਇਹਨੂੰ ਤੂੰ ਆ ਜਾ ਤੇ ਕੁੜੀ ਜੀ ਨਹੀਂ ਲਾਉਂਦੀ।
ਚੰਗਾ ਬੇਬੇ, ਮੈਂ ਗੰਡੇ ਜਿਹੇ ਲਾ ਕੇ ਆਉਣਾ, ਠੰਡ ਹੈ, ਤੂੰ ਜਵਾਕਾਂ ਨੂੰ ਨਾ ਦੁੱਧ ਦੱਧ ਪਿਆ ਗਰਮ ਕਰਕੇ।
ਪਿਆਉਣੀ ਆ ਭਾਈ। ਗੱਲ ਤਾਂ ਮੁੰਡੇ ਦੀ ਪੱਕੀ ਆ, ਕਹਿੰਦਾ ਕਿ ਬੇਬੇ ਤੂੰ ਨਿਆਣੀ ਜਵਾਕੜੀ ਨੂੰ ਲਿਆਈ। ਹੁਣ ਕੀ ਕਰਾਂ ਫਿਰ, ਕਦੇ ਇਹਦੀ ਮਾਂ ਨੂੰ ਆਉਣ ਨਹੀਂ ਦਿੱਤਾ। ਹੁਣ ਤਾਂ ਜੇ ਰੋਈ ਰਾਤ ਨੂੰ, ਆਪੇ ਬਹਾਨੇ ਨਾਲ ਤੜਕੇ ਫੋਨ ਕਰਕੇ ਇਹਦੀ ਮਾਂ ਨੂੰ ਸੱਦ ਲਾਂਗੇ, ਨਾਲੇ ਵਿਚਾਰੀ ਦੋ ਦਿਨ ਚੱਲ ਲਾ ਜੂਗੀ। ਊਂ ਤਾਂ ਉਹ ਕਲੇਸੀ ਕਿੱਥੇ ਭੇਜਦੇ ਸੀ।
ਤੂੰ ਮੈਂ ਮਰ ਜਾਂ ਲੈ, ਕੁੜੀ ਤਾਂ ਦੀਂਦੀ ਨਹੀਂ ਕਿਤੇ, ਭੈਣ ਤਾਂ ਆ ਕੁੜੀਆਂ ਨੂੰ ਲਈ ਆਉਂਦੀ ਏ ਦੋਨਾਂ ਨੂੰ। ਨੀ ਬੇਬੇ।
ਹਾਂ ਭਾਈ।
ਕਿੱਧਰ ਰਹਿ ਗਈ ਕੁੜੀ ਆਪਣੀ?
ਕੁੜੀ ਤਾਂ ਪੁੱਤ ਆਈ ਨਹੀਂ।
ਤੇ ਫਿਰ ਕੁੜੀ ਨਹੀਂ ਆਈ ਤੇ ਆ ਨਿੱਕੀ ਨੂੰ ਕਿਉਂ ਚੱਕ ਲਈ?
ਨਿੱਕੀ ਨੂੰ ਪੁੱਤ ਫਿਰ ਹੁਣ ਕੀ ਕਰਾਂ, ਵੱਡੀ ਤਾਂ ਦੇਖ ਫਿਰ ਆਉਣਾ ਹੀ ਆਉਣਾ ਸੀ ਇਹਨੇ ਤਾਂ, ਤੇ ਆਉਣਾ ਤੇ ਇਹਦੀ ਹੁਣ ਮਾਂ ਨੇ ਸੀ, ਹੁਣ ਕੀ ਕਰੀਏ ਪੁੱਤ, ਕਦੋਂ ਤੋਰੀ ਨਹੀਂ, ਹੁਣ ਹਾਰ ਕੇ ਮੈਂ ਤਾਂ ਫਿਰ ਹਰਖ ਚ ਚੱਕ ਲਈ ਇਹਨੂੰ ਨਿਆਣੀ ਨੂੰ।
ਬੇਬੇ, ਰਾਤ ਨੂੰ ਕਿਵੇਂ ਰੱਖੇਂਗੀ ਜਵਾਕੜੀ ਨੂੰ? ਮਾਂ ਬਿਨਾਂ ਕਿਵੇਂ ਰਹੂ ਐਡੀ ਕੁ ਭੋਰੇ ਦੀ?
ਚਲ ਕੋਈ ਨਾ, ਫਿਰ ਚੁੰਘਣੀ ਪੀਂਦੀ ਆ ਪੁੱਤ, ਇਹ ਕਿਹੜਾ ਫਿਰ ਆਏ ਵੀ ਆਵਦੀ ਮਾਂ ਦਾ ਦੁੱਧ ਪੀਂਦੀ ਆ, ਉਹ ਤਾਂ ਘੱਟ ਵੱਧ ਹੀ ਪੀਂਦੀ ਆ।
ਕਿੰਨਾ ਮਰਜ਼ੀ ਚੁੰਘਣੀ ਪੀਂਦੀ ਐ ਬੇਬੇ, ਬੱਚਾ ਰਾਤ ਨੂੰ ਤਾਂ ਮਾਂ ਭਾਲਦਾ, ਮਾਂ ਦਾ ਮੁਸ਼ਕ ਪਿਆ ਹੁੰਦਾ। ਜਦੋਂ ਫਿਰ ਕੰਜਰਾਂ ਨੇ ਤੋਰੀ ਨਹੀਂ, ਤੂੰ ਜਵਾਕੜੀ ਕਿਉਂ ਲਈ ਚੱਕ ਕੇ?
ਚਲ ਕੋਈ ਨਾ ਪੁੱਤ।
ਉਹਨਾਂ ਨੂੰ ਤਾਂ ਮੌਜ ਬਣ ਜੂ ਸਮਝਾ, ਜੇ ਕੁੜੀ ਲਿਆਈ, ਉਹ ਤਾਂ ਕੰਮ ਭਾਲਣਗੇ ਵੀ ਹੁਣ ਕਿਹੜਾ ਕੁੜੀ ਚੱਕਣੀ ਐ।
ਮੈਂ ਪੁੱਤ ਫਿਰ ਆਏਂ ਲਿਆਈ ਆਂ ਗੁੱਸੇ 'ਚ, ਮੈਂ ਕਿਹਾ ਜੇ ਨਾ ਹੁਣ ਤਾਂ ਮੈਂ ਕਿਹਾ ਨਹੀਂ ਤੋਰਦੇ, ਮੈਂ ਕਿਹਾ ਕਦੋਂ ਮੈਂ ਇਹਨੂੰ ਛੋਟੀ ਨੂੰ ਲੈ ਗਈ ਨਾ, ਆਪੇ ਇਹ ਤੜਕੇ ਫੋਨ ਕਰ ਦਾਂਗੇ, ਆਪੇ ਆ ਜਾਊਗੀ ਬਹਾਨੇ ਨਾਲ।
ਚੰਗਾ, ਉੱਥੇ ਧੁੱਪੇ ਲੈ ਕੇ ਬਹਿ ਜਾ ਹੁਣ ਮਿੰਟ।
ਕੀ ਪੀਣਗੀਆਂ ਹੁਣ ਇਹ?
ਤੈਨੂੰ ਵੀ ਭਾਈ ਇਹ ਤਾਂ ਕੋਈ ਨਾ ਭਾਈ ਚਾਹ ਹੀ ਪੀ ਲੈਣਗੀਆਂ।
ਕੋਈ ਚਾਹ ਦੁੱਧ ਲੈ ਫੜਾ, ਮੈਨੂੰ ਫੜਾ ਝੋਲਾ।
ਹੁਣ ਤੈਨੂੰ ਵੀ ਮੈਨੂੰ ਤਾਂ ਲੱਗਦਾ ਭਾਈ ਆਏ ਹੋ ਗਿਆ ਹੋਊ ਵੀ ਬੇਬੇ ਤਾਂ ਛੋਟੀ ਕੁੜੀ ਨੂੰ ਲਿਆਈ, ਬੇਬੇ ਨੇ ਕੰਮ ਨਹੀਂ ਕਰਨਾ। ਕੰਮ ਤਾਂ ਪੁੱਤ ਮੈਂ ਆਪਦਾ ਕਰ ਹੀ ਦੂੰ, ਕਿੰਨਾ ਮੈਂ ਕਰਦੀ ਆ।
ਕੋਈ ਨੀ ਬੇਬੇ, ਮੈਨੂੰ ਕੰਮ ਦਾ ਨਹੀਂ ਹੈਗਾ ਬੇਬੇ, ਮੈਨੂੰ ਜਵਾਕੜੀ ਦਾ ਵੀ ਇਹ ਰਾਤ ਨੂੰ ਰੋਊਗੀ, ਤੈਨੂੰ ਤੰਗ ਕਰੂਗੀ। ਆ ਤੂੰ ਮੇਰੇ ਜਵਾਕ ਤਾਂ ਨਿੱਕੇ ਨਿੱਕੇ ਨਾਲ ਨਹੀਂ ਸੀ ਪਾਏ, ਕਹਿੰਦੀ ਭਾਈ ਚੱਕ ਕੇ ਲੈ ਜਾ, ਤੂੰ ਇਹਨੂੰ ਕਿਵੇਂ ਰੱਖ ਲੇਂਗੀ?
ਚੱਲ ਕੋਈ ਨਾ ਪੁੱਤ, ਖੇਈ ਕਈ ਨਾਲ ਆਹੀ ਰਾਤ ਲੰਘ ਜੂਗੀ, ਤੜਕੇ ਬਥੇਰਾ ਆ ਜੂ ਇਹਦੀ ਮਾਂ।
ਨਾ ਮੈਨੂੰ ਐਂ ਦੱਸ, ਜੇ ਇਹਦੀ ਮਾਂ ਦਾ ਨਾ ਜੀ ਲੱਗਿਆ, ਕੁੜੀ ਦਾ ਨਾ ਜੀ ਲੱਗਿਆ, ਰਾਤ ਨੂੰ ਫਿਰ ਕਿਵੇਂ ਲੈ ਕੇ ਜਾਵਾਂਗੇ?
ਫੇਰ ਕੀ ਪਤਾ ਆਪੇ ਭੇਜ ਦੇਣਗੇ, ਸੌਂਕਾ ਕਦੇ ਜੀ ਨਾ ਲਾਇਆ ਇਹਦੀ ਮਾਂ ਨੇ, ਆਪੇ ਆਖਣਗੇ ਵੀ ਤੂੰ ਬਾਗ ਜਾ ਦੇ ਪੇਕੀ।
ਮੈਂ ਤਾਂ ਐ ਕਹਿੰਦੀ ਆ ਕੰਜਰਾਂ ਨੂੰ ਅੱਧੀ ਰਾਤ ਫੋਨ ਕਰ ਦਈਏ, ਰਾਤ ਦੇ 1 ਵਜੇ ਭਾਈ ਕੁੜੀ ਰੋਈ ਜਾਂਦੀ ਹੈ, ਛੱਡ ਕੇ ਜਾਓ।
ਹਾਂ, ਇਹ ਵੀ ਲੋਟ ਹੈ ਗੱਲ।
ਹਾਂ ਆਹੋ, ਪਤਾ ਤਾਂ ਲੱਗੇ ਉਹਨਾਂ ਨੂੰ ਵੀ ਅੱਧੀ ਰਾਤ ਨੂੰ ਆਈ।
ਚੱਲ ਕੋਈ ਨਾ, ਫੇਰ ਕਿਹਨਾਂ ਹਨੇਰਾ ਤਾਂ ਹੋਣ ਦੇ। ਆਥਣੇ ਦਾ ਜਵਾਕ, ਆਥਣੇ ਦਾ ਜਵਾਕ ਮਾਂ ਆਪਦੀ ਮਾਂ ਨੂੰ ਭਾਲਦਾ ਜਵਾਕ।
ਆਥਣੇ ਤਾਂ ਭਾਲਦੀ ਐ, ਚੱਲ ਐ 2 ਘੰਟੇ ਤਾਂ ਸੌਂ ਜੂਗੀ। 12-1 ਵਜੇ ਜੇ ਤੈਨੂੰ ਤੰਗ ਕਰਿਆ ਨਾ, ਫੋਨ ਲਾ ਕੇ ਕੰਨ ਨਾਲ ਲਾ ਦਿਆਂ ਕੁੜੀ ਦੇ।
ਹਾਂ, ਆ ਭਾਈ ਰੋਈ ਜਾਂਦੀ ਹੈ, ਫਿਰ ਦੇਖੀ ਤੜਕੇ ਉਹਦੀ ਛੱਡ ਕੇ ਜਾਣਗੇ, ਛੱਡ ਕੇ ਜਾਣਗੇ।
ਹਾਂ ਰੋਈ ਜਾਂਦੀ ਐ। ਹਾਂ ਫਿਰ ਆਪੀ ਛੱਡ ਕੇ ਜਾਣਗੇ। ਚੰਗਾ ਬੇਬੇ, ਫਿਰ ਬਣਾਉਣੀ ਆ ਮੈਂ ਚਾਹ ਪਾਣੀ।
ਚੰਗਾ ਭਾਈ।
ਕੀ ਲਾ ਹੁਣ ਬੇਬੇ ਨੂੰ ਉਹੀ ਗੱਲ ਸਿਆਣੀ ਬਿਆਣੀ ਨੂੰ ਮੈਂ ਕਹਾਂ ਹੈ ਵੀ ਜਦੋਂ ਉਹਨਾਂ ਨੇ ਤੋਰਿਆ ਨੀ ਉਹਨੂੰ, ਤੂੰ ਇਹਨੂੰ ਕਿਉਂ ਲੈ ਕੇ ਆਉਂਦੀ ਹੈ ਭੋਰੇ ਦੀ ਨੂੰ, ਬਲੂਰ ਨੂੰ? ਰਾਤ ਨੂੰ ਇਹਨੇ ਤਾਂ ਕਿਹੜੀ ਸਾਂਭਣੀ ਹੈ, ਇਹਨੇ ਮੈਨੂੰ ਨੀ ਰਾਤ ਕੱਢਣ ਦੇਣੀ, ਮੈਨੂੰ ਤਾਂ ਪਾਈ ਜਾਣਗੀਆਂ ਸਾਰੀ ਰਾਤ। ਕਦੇ ਕਹਦਿਆ ਕਰੂ ਦੁੱਧ ਤੱਤਾ ਕਰਕੇ ਲਿਆ ਦੇ, ਕਦੇ ਭਾਈ ਇਹਨੂੰ ਬਰਿਆ ਲਾ, ਕਦੇ ਚੱਕ ਲਾ। ਮੈਂ ਤਾਂ ਪਹਿਲਾਂ ਬਿਮਾਰ ਹੋਈ ਪਈ, ਮੈਨੂੰ ਤਾਂ ਇੰਨੀ ਖੰਘ ਹੋਈ ਪਈ ਹੈ। ਚਲ ਹੁਣ ਐ ਕਰਦੀ ਆ, ਦੁੱਧ ਤੱਤਾ ਕਰਕੇ ਦੇ ਦਿੰਦੀ ਆ। ਬੇਬੇ ਚੁੰਗਣੀ ਚਾਂਗਣੀ ਧੋਤੀ ਐ ਇਹਦੀ?
ਹਾਂ ਭਾਈ, ਧੋਤੀ ਹੋਈ ਆ ਚੁੰਗਣੀ ਤਾਂ ਉਹਦੀ ਆ, ਝੋਲੇ ਚ ਹੈਗੀ।
ਝੋਲੇ 'ਚ ਐ? ਮਾਂ ਨਹੀਂ ਫਿਰ ਐ ਬਾਲਣੀ ਬੂਲਣੀ ਪੈਂਦੀ ਐ ਕਿਤੇ।
ਹਾਂ,
ਚੱਲ ਜੇ।
ਨਾ ਨਾ, ਇਹਦੀ ਮਾਂ ਨੇ ਬਾਲਕੀ ਪਾਈਆਂ, ਦੋ ਚੁੰਗਣੀਆਂ ਨੇ।
ਅੱਛਾ ਦੋ ਪਾਤੀਆਂ।
ਹਾਂ ਹਾਂ, ਦੋ ਪਾਤੀਆਂ, ਕਹਿੰਦੀ ਬਾਰੀ ਬੱਟੇ।
ਚੱਲ ਬੇਬੇ ਮੈਂ ਤਾਂ ਐ ਕਰਦੀ ਆ ਭਈ ਕਿ ਹੁਣ ਦੁੱਧ ਗਰਮ ਕਰਕੇ ਇਹਨੂੰ ਭਰ ਕੇ ਦੇ ਦੇਣੀ, ਫਿਰ ਉਹ ਪਾ ਦੇ ਲੌਂਗ ਇਲਾਇਚੀ ਵਿੱਚ।
ਹਾਂ, ਪਾ ਦੇ ਪੁੱਤ ਵਿੱਚ ਲੌਂਗ ਇਲਾਇਚੀ, ਵਿਚਾਰੀ ਨਾ ਨਿਆਣੀ ਆ, ਹਾਜ਼ਮੇ ਆ ਜੂ ਇਹਦੇ ਦੁੱਧ।
ਫਿਰ ਦੇਖ ਬੇਬੇ, ਆਪਣੇ ਤਾਂ ਹੁਣ ਮੈਂਸ ਦਾ ਦੁੱਧ ਹੈ, ਇਹਨਾਂ ਨੇ ਤਾਂ ਹੁਣ ਸਪੈਸ਼ਲ ਗਾਂ ਰੱਖੀ ਹੋਈ ਹੈ। ਜੇ ਇਹਦਾ ਰਾਤ ਨੂੰ ਢਿੱਡ ਦੁਖਣ ਲੱਗ ਗਿਆ, ਮੈਂਸ ਦਾ ਦੁੱਧ ਨਾ ਹਜਮਿਆ, ਫਿਰ ਕੀ ਕਰੇਂਗੀ?
ਚੱਲ ਕੋਈ ਨਾ, ਚੱਲ ਕੋਈ ਨਾ ਪੁੱਤ, ਦੇਖ ਜੇ ਤਾਂ ਸਵੇਰੇ ਇਹਦੀ ਮਾਂ ਆ ਗਈ ਆ ਗਈ, ਨਹੀਂ ਆਪਾਂ ਫੇਰ ਦੁੱਧ ਲਿਆਇਆ ਕਰਾਂਗੇ, ਆਪਾਂ ਬੱਟੇ ਵਟਾ ਲਿਆਇਆ ਕਰਾਂਗੇ।
ਤੂੰ ਐ ਕਰੀ, ਮੈਂ ਤਾਂ ਕਹਿੰਦੀ ਆ ਕੰਜਰਾਂ ਨੂੰ ਨਾ ਸਮਾਰ ਕੇ ਉਹੀ ਗੱਲ ਉਹ ਹੋਵੇ, ਬੱਕਰੀ ਦਾ ਦੁੱਧ ਲਿਆ ਕੇ ਪਿਆਵਾਂਗੇ, ਕੁੜੀ ਜਿਹੜੀ ਵਧੀਆ ਹੋ ਜੇ ਉਹਨਾਂ ਨੂੰ ਵੀ ਜੀ ਇੱਥੇ ਹੀ ਲੱਗ ਜੇ ਇਹਦਾ, ਫਿਰ 10 ਦਿਨ ਲਾ ਜੂਗੀ।
ਹਾਂ, ਬੱਕਰੀ ਦਾ ਲਿਆਵਾਂਗੇ, ਹੋਰ ਵਧੀਆ ਹੋ ਜੂਗੀ। ਹੋਰ ਆਹੀ ਕਰਾਂਗੇ ਕਿਵੇਂ ਆਪ।
ਚੰਗਾ ਵੇ ਮੈਂ ਬਣਾਉਣੀ ਆ ਫਿਰ, ਹੁਣ ਤਾਂ ਮੈਂ ਗਰਮ ਪਾਣੀ ਪਾ ਕੇ ਗਰਮ ਕਰ ਦਾਨੀ ਆ ਭਈ।
ਚੰਗਾ ਭਾਈ।
ਬੇਬੇ ਦਾ ਹੁਣ ਇੱਥੇ ਜਵਾਕੜੀਆਂ ਨੂੰ ਲਈ ਬੈਠੇ ਤਾਂ ਜਵਾਕ ਹੀ ਸਾਂਭਣਗੇ ਬੇਬੇ ਤਾਂ ਹੁਣ ਹੋਰ ਪੰਗਾ ਛੇੜਤਾ, ਨਾਲੇ ਘਰੇ ਕਲੇਸ਼ ਪਊਗਾ, ਕੋਈ ਕੰਮ ਨਹੀਂ ਕਰਨਾ। ਆਹ ਦੇਖ ਲੈ ਹਰਪ੍ਰੀਤ, ਬੇਬੇ ਕੀ ਕੰਮ ਕਰਕੇ ਆਈ ਹੈਗੀ।
ਤੇ ਮੈਂ ਬੇਬੇ ਨੂੰ ਜਾਂਦੀ ਨੂੰ ਕਿਹਾ ਸੀ ਵੀ ਆਹ ਕੰਮ ਕਰਕੇ ਆ, ਜਵਾਕਾਂ ਨੂੰ ਲੈ ਕੇ ਆ, ਹੈ ਲਿਆਉਣੀ ਸੀ ਤਾਂ ਉਹ ਵੱਡੀ ਕੁੜੀ ਨੂੰ ਲਿਆਉਂਦੀ, ਵੀ ਨਿੱਕੀ ਨੂੰ ਕੋ ਚੱਕ ਕੇ ਲਈ।
ਉਹ ਸਿਆਣੀ ਬਿਆਣੀ ਬੇਬੇ ਹਨਾ।
ਨਾਲੇ ਮੈਂ ਤੈਨੂੰ ਦੱਸਾਂ ਨਾ, ਰਾਤ ਨੂੰ ਹੈਰਾਨਗੀ ਹੋ ਜੂ ਜੇ ਰਾਤ ਨੂੰ ਅੱਧੀ ਰਾਤ ਕੁੜੀ ਰੋਣ ਲੱਗ ਗਈ, ਫਿਰ ਕੀ ਕਰਾਂਗੇ? ਹੈਂ ਫਿਰ ਜਾਵਾਂਗੇ ਲੈ ਕੇ?
ਇਸ ਗੱਲ ਨੂੰ ਬੇਬੇ ਨਹੀਂ ਸੋਚਦੀ, ਬੇਬੇ ਤਾਂ ਚਲਾਕੀਆਂ ਕਰਦੀ ਐ।
ਆਹੋ।
ਕਿ ਤੇਰੀ ਭੈਣ ਨੂੰ ਆਪੀ ਤੋਰ ਦੇਣਗੇ। ਜਦੋਂ ਮੈਂ ਕਿਹਾ ਜਵਾਕਾਂ ਨੂੰ ਲੈ ਗਈ,
ਹਾਂ, ਜਦੋਂ ਜਵਾਕਾਂ ਨੂੰ ਨਾ, ਜਦੋਂ ਜਵਾਕਾਂ ਨੂੰ ਲੈ ਆਈ, ਉਹਨਾਂ ਨੂੰ ਕੀ ਕੰਮ ਰਹਿ ਗਿਆ? ਉਹ ਤਾਂ ਆਖਣਗੇ ਮੌਜ ਨਾਲ, ਨਾ ਇਹ ਤੋਂ ਕੰਮ ਕਰਵਾਉਣਗੇ, ਵੱਧ ਕੰਮ ਕਰਵਾਉਣਗੇ।
ਉਹਨਾਂ ਨੂੰ ਤਾਂ ਮੌਜਾਂ ਹੋ ਜਾਣਗੀਆਂ।
ਹਾਂ, ਚੰਗਾ ਐਂ ਕਰਨਾ ਸੀ ਇਹਨੇ, ਇਹ ਵੀ ਉੱਥੇ ਹੀ ਬਹਿ ਜਾਂਦੀ ਭਈ ਜਿੱਦੇ ਕੁੜੀ ਨੂੰ ਤੋਰੋਂਗੇ ਉਦੋਂ ਜਾਊਂ, ਆ ਬੈਠੀ ਆ।
ਜਵਾਕ ਬੇਬੇ ਸਾਹਮਣੇ ਉੱਥੇ, ਕੰਮ ਉਹ ਭੈਣ ਕਰੂ ਉੱਥੇ। ਉਹ ਬੇਬੇ ਨੂੰ ਕੌਣ ਸਮਝਾਵੇ? ਉਹ ਨਾਲੇ ਬੇਬੇ ਕਿਹੜਾ ਕਿਸੇ ਦੀ ਮੰਨਦੀ ਐ, ਇਹ ਤਾਂ ਮਨਾਈਆਂ ਕਰਦੀ ਐ।
ਆਹੋ। ਹਾਂ, ਆ ਹੁਣ ਲੈ, ਮੈਂ ਤਾਂ ਨਹੀਂ ਤਾਂ ਦੁੱਧ ਗਰਮ ਕਰਕੇ ਦਿੱਤਾ, ਵਿੱਚ ਪਾਣੀ ਪਾ ਕੇ ਪਤਲਾ ਕਰਕੇ ਦਿੱਤਾ, ਤੇ ਜੇ ਉਹੀ ਗੱਲ ਸੰਘਣੇ ਦੁੱਧ ਨਾਲ ਜਵਾਕ ਨੂੰ ਕੁਛ ਹੋ ਗਿਆ, ਅਗਲੇ ਨੇ ਸਾਰੀ ਉਮਰ ਖਹਿੜਾ ਨਹੀਂ ਛੱਡਣਾ।
ਉਹ ਨਾਲੇ ਮੇਰੀ ਗੱਲ ਸੁਣ ਲੈ, ਆਪਣੀਆਂ ਮੱਝਾਂ ਦੀ ਤਾਂ ਫੈਂਟ ਹੀ ਵਾਲੀ ਐ।
ਹਾਂ,
ਉਹ ਜੇ ਚ ਬਾਹਲਾ ਪਾਣੀ ਪਾਵਾਂਗੇ ਫਿਰ ਤਾਂ ਦੁੱਧ 'ਚ ਪੂਰਾ ਦੰਤ ਹੀ ਨਹੀਂ ਰਹਿਣਾਗਾ, ਜਮਾ ਪਾਣੀ ਵਰਗਾ ਹੋ ਜਾ ਕਰੂ।
ਫਿਰ ਹੁਣ ਅੱਧ ਦਾ ਪਾਣੀ ਪਾਇਆ, ਅੱਧ ਦਾ ਉਹ ਕਰਿਆ, ਬੇਬੇ ਨੂੰ ਆਖਿਆ ਆਪੇ ਤੁਰੀ ਫਿਰੂਗੀ ਹੁਣ ਉਧਰ ਵਿਹੜੇ 'ਚ ਵੀ ਭਾਈ ਬੱਕਰੀਆਂ ਦਾ ਦੁੱਧ ਲਿਆਇਆ ਕਰੀ ਫਿਰ।
ਕਿਵੇਂ ਕਰਾਂਗੇ? ਹਾਂ, ਬੇਬੇ ਨੂੰ ਹੋਰ ਤਾਂ ਹੁਣ ਕੋਈ ਕੰਮ ਨਹੀਂ, ਜਾਂ ਜਵਾਕਾਂ ਨੂੰ ਸਾਂਭ ਲਿਆ ਕਰੂਗੀ ਜਾਂ ਦੁੱਧ ਲੈਣ ਵਗ ਜਾ ਕਰੂ।
ਹਾਂ, ਹੋਰ ਤਾਂ ਕੰਮ ਨਹੀਂ, ਜਾਂ ਸਾਂਭ ਲਿਆ ਕਰੂ, ਜਾਂ ਬਸ ਗੜਬੀ ਲੈ ਕੇ ਘਰ ਘਰ ਬਾਹਰ ਤੁਰੀ ਫਿਰਦੇ ਆਇਆ ਕਰੂਗੀ ਵੀ ਭਾਈ ਕਿਹਦੇ ਬੱਕਰੀ ਦਾ ਦੁੱਧ ਉਹਨਾਂ ਨੇ ਲੈ ਕੇ ਆਉਣੀ, ਕਿਸੇ ਗਾਂ ਦਾ ਮਿਲ ਗਿਆ, ਬੱਕਰੀ ਦਾ ਮਿਲ ਗਿਆ, ਲੈ ਆਇਆ ਕਰੂਗੀ, ਆਪਾਂ ਤੱਤਾ ਕਰਕੇ ਦੇ ਦਿਆ ਕਰਾਂਗੇ।
ਉਹ ਨਾਲੇ ਤਾਂ ਆਪਾਂ ਨਹੀਂ ਬੱਕਰੀਆਂ ਦਾ ਦੁੱਧ ਪਿਲਾਵਾਂਗੇ ਬੱਚਿਆਂ ਨੂੰ, ਉਹ ਜੇ ਫੇਰ ਵੀ ਬੱਚੇ ਬਿਮਾਰ ਹੋ ਗਏ ਮਾਂ ਤੋਂ ਬਿਨਾਂ, ਨਾਲੇ ਆਪਾਂ ਨੂੰ ਸਾਰੀ ਉਮਰ ਦਾ ਲਾਂਭਾ ਹੋ ਜਾਊਗਾ।
ਹਾਂ ਹਾਂ, ਦੇਖ ਲਾ ਹੁਣ ਉਹ ਰੋਈ ਜਾਂਦੀ ਹੈ ਕੁੜੀ, ਭਲਾ ਕਿਉਂ ਜੀ ਲਾਉਂਦੀ ਹੈ ਜਵਾਕੜੀ ਮਾਂ ਬਿਨਾਂ, ਕਿੱਥੇ ਤਾਂ ਹੁਣ ਉਹ ਸਾਰਾ ਦਿਨ ਚੱਕ ਕੇ ਰੱਖਦੀ ਸੀ।
ਕੌਣ ਬੇਬੇ ਨੂੰ ਕੌਣ ਸਮਝਾਵੇ?
ਤੂੰ ਹੀ ਸਮਝਾ ਲਾ, ਮੈਥੋਂ ਤਾਂ ਸਮਝਦੀ ਨਹੀਂ।
ਬੇਬੇ ਵੀ ਕਿਸੇ ਦੀ ਸਮਝਾਈ ਸਮਝਦੀ ਨਹੀਂ ਹੈਗੀ।
ਬੇਬੇ ਨੂੰ ਐ ਕਹਿ ਦੇ ਵੀ ਭਾਈ ਦੇਖ ਸਾਨੂੰ ਤਾਂ ਰਾਤ ਕੱਟਣੀ ਹੋ ਜੂ ਔਖੀ, ਐ ਕਰ ਜੇ ਜ਼ਿਆਦੇ ਉਹ ਕਰਦੀ ਮੋਟਰਸਾਈਕਲ ਤੇ ਚੜਾ ਕੇ ਹੁਣੀ ਛੱਡਿਓ।
ਚਲ ਮੈਂ ਕਹਿਣਾ ਬੇਬੇ ਨੂੰ ਸਮਝਾਉਣਾ, ਜੇ ਸਮਝ, ਮੈਨੂੰ ਤਾਂ ਨਹੀਂ ਲੱਗਦਾ ਬੇਬੇ ਸਮਝ ਜੂਗੀ।
ਕਹਿ ਕੇ ਦੇਖ ਲਾ, ਸਮਝਾ ਕੇ ਦੇਖ ਲਾ। ਦੇਖ ਧਾਰਾਂ ਕੱਢਣ ਵਾਲੀਆਂ ਪਈਆਂ, ਇੱਕ ਤਾਂ ਮੈਂ ਚੋਲੂੰਗੀ, ਦੂਜੀ ਬੇਬੇ ਦੇ ਹੱਥ, ਬੇਬੇ ਨੂੰ ਕਹਦੇ ਧਾਰ ਕੱਢ ਦੂੰ ਕੁੜੀ, ਭਾਈ ਤੂੰ ਫੜ ਭਾਵੇਂ ਉਹ ਕੁੜੀ ਨੂੰ ਫੜਾਵੇ।
ਕੋਈ ਨਹੀਂ, ਕਹਿਣਾ ਮੈਂ ਵੀ ਕੰਮ ਤਾਂ ਹੁਣ ਘਰ ਦੇ ਕਰਨੇ ਹੀ ਪੈਣਗੇ।
ਆਹੋ, ਕਰਨੀ ਮੈਣਗੇ, ਧਾਰ ਤਾਂ ਕੱਢਣੀ ਪਊਗੀ, ਮੈਥੋਂ ਨਿਕਲਦੀ ਉਹਦੀ ਕਰੜ ਵਾਲੀ ਆ ਮੈਂ।
ਉਹ ਤੂੰ ਨਾ ਹੁਣ ਬੋਲੀ ਫਿਰ, ਬੇਬੇ ਨੂੰ ਆਪ ਹੀ ਸਮਝਾ ਦੂੰਗਾ ਆਪਦੇ ਹਿਸਾਬ ਨਾਲ।
ਮੈਂ ਤਾਂ ਕੀ ਬੋਲਣਾ ਹੈ, ਮੈਂ ਤਾਂ ਜੇ ਬੋਲੂੰਗੀ ਫਿਰ ਕਲੇਸ਼ ਛਿੜੂਗਾ, ਫਿਰ ਕਲੇਸ਼ ਹੋ ਜਾਂਦਾ, ਫਿਰ ਆਖੂਗੀ ਜੇ ਮੈਂ ਦੋ ਧੀਆਂ ਨੂੰ ਲੈ ਕੇ ਆਈ ਸੀ 4 ਦਿਨ ਤਾਂ ਗਾਹਾਂ ਇਹ ਕਲੇਸ਼ ਕਰਨ ਲੱਗ ਗਈ, ਉੱਥੇ ਉਹ ਮਾੜੇ ਆ, ਇੱਥੇ ਮੈਂ ਮਾੜੀ ਆ, ਇਹ ਮਾਵਾਂ ਧੀਆਂ ਹੀ ਚੰਗੀਆਂ।
ਕੀ ਕਰਾਂ, ਮੈਂ ਤਾਂ 2 ਘੰਟੇ ਹੋ ਗਏ ਆਈ ਨੂੰ। ਆ ਕੁੜੀ ਨਾਲ ਨਾ ਜਵਾਕੜੀ ਨਾਲ ਸੂਲੀ ਚੜੀ ਪਈ ਐ, ਨਾ ਤਾਂ ਕੋਈ ਕੰਮ ਬਣਦਾਗਾ, ਨਹੀਂ ਕੋਈ ਉਹ ਗੱਲ ਨੂੰ ਕਿਸੇ ਕੰਮ ਨੂੰ ਹੱਥ ਪਾਉਂਦੀ। ਆ ਕੇ ਚਾਹ ਪਾਣੀ ਪੀ ਕੇ ਆ ਬੈਠੀ ਆ। ਮੈਂ ਤਾਂ ਇਹੋ ਜਿਹਾ ਸੌਂਕਾ ਜਵਾਕੜੀ ਨੂੰ ਲਿਆਈ ਆਂਗੀ।
ਬੇਬੇ ਹੁਣ ਕੋਈ ਕੰਮ ਵੀ ਕਰ ਲੇਗਾ, ਜਵਾਕਾਂ ਨੂੰ ਸਾਂਭੀ ਜਾਏਂਗੀ ਤੂੰ?
ਹਾਂ ਭਾਈ। ਵੇ ਭਾਈ ਕੀ ਕਰਾਂ, ਮੈਂ ਤਾਂ ਅੱਗੇ ਜਵਾਕੜੀ ਨਾਲ ਭਾਈ ਲਟੋ ਪੀਂਗ ਹੋਈ ਜਾਂਦੀ ਆ। 2 ਘੰਟੇ ਹੋ ਗਏ, ਨਾ ਤਾਂ ਇਹ ਕੋਈ ਜਵਾਕੜੀ ਪੈਂਦੀ ਹੈਗੀ ਤੇ ਨਾ ਕੋਈ ਮੈਨੂੰ ਕੰਮ ਕਰਨ ਦਿੰਦੀ ਆ। ਮੈਂ ਤਾਂ ਆਪ ਹੀ ਆਖੀ ਜਾਂਦੀ ਆ।
ਬੇਬੇ ਤੂੰ ਤਾਂ ਸਿਆਣੀ ਐ, ਉਹ ਤਾਂ ਮੇਰੇ ਨਾਲ। ਉਹ ਪਹਿਲਾਂ ਛੋਟੇ ਛੋਟੇ ਜਵਾਕ ਮਾਂ ਬਿਨਾਂ ਕਿੱਥੋਂ ਜੀ ਲਾਉਣਗੇ? ਜੇ ਬਿਮਾਰ ਹੋ ਗਏ ਸਾਰੀ ਉਮਰ ਦਾ ਆਪਾਂ ਨੂੰ ਲਾਂਭਾ ਹੋ ਜਾਊਗਾ। ਨਾਲੇ ਕੰਮ ਸਾਰੇ ਕਰਨ ਵਾਲੇ ਪਏ ਨੇ, ਹੁਣ ਕੰਮ ਕੌਣ ਕਰੂ ਆਪਣੇ ਘਰ ਦੇ?
ਚਲ ਕੋਈ ਨਾ ਭਾਈ, ਕੰਮ ਤਾਂ ਬਣ ਜਾਣਗੇ ਫਿਰ। ਤੁਸੀਂ ਭਾਈ ਕੁੜੀ ਨੂੰ ਤੂੰ ਚੱਕ ਲੈ, ਨਹੀਂ ਭਾਈ ਫਿਰ ਹਰਪ੍ਰੀਤ ਚੱਕ ਲੈ 2 ਘੰਟੇ ਤੇ ਮੈਂ ਕੰਮ ਕਰ ਲੈਨੀ ਆ ਭਾਈ ਫਿਰ ਹੁਣ।
ਬੇਬੇ ਮੇਰੀ ਗੱਲ ਸੁਣ ਲੈ, ਉਹ ਮੈਂ ਤਾਂ ਕਦੇ ਜਵਾਕ ਚੱਕੇ ਨਹੀਂ ਹੈਗੇ, ਮੇਰੇ ਜਵਾਕ ਤਾਂ ਤੂੰ ਹੀ ਪਾਲੇ ਨੇ ਚੱਕ ਚੱਕ ਕੇ। ਹਰਪ੍ਰੀਤ ਨੂੰ ਕਹਿ ਦੇ, ਉਹ ਜਵਾਕੜੀ ਨੂੰ ਫੜ ਲੂਗੀ ਤੇ ਤੂੰ ਮਾੜਾ ਮੋਟਾ ਕੰਮ ਕਰ ਲੈ ਕੋਈ।
ਚੱਲ ਕੋਈ ਨੀ, ਫਿਰ ਨਾਲੇ ਤਾਂ ਭਾਈ ਫਿਰ ਮੈਂ ਧਾਰਾਂ ਕੱਢ ਦੂੰਗੀ ਤੇ ਜੇ ਜਵਾਕੜੀ ਚੱਕਲੇ ਦੇਖ ਹਰਪ੍ਰੀਤ, ਤੇ ਨਾਲੇ ਜੇ ਕੋਈ ਭਾਂਡੇ ਟੀਂਡੇ ਮਾਂਜਣ ਵਾਲੇ ਹੋਏ ਤਾਂ ਮੈਂ ਉਹ ਮਾਂਜ ਦੂੰਗੀ, ਤੇ ਕਹ ਜੋ ਕਿ ਮੇਰੇ ਕਰਨ ਵਾਲਾ ਹੋਇਆ ਭਾਈ ਮੈਂ ਕਰ ਦੂੰਗੀ ਕੰਮ।
ਬੇਬੇ, ਹੁਣ ਕੰਮ ਤਾਂ ਆਪਾਂ ਨੂੰ ਕਰਨੇ ਪੈਣਗੇ। ਊਂ ਤੂੰ ਨਾ ਚੰਗਾ ਨਹੀਂ ਕਰਿਆ, ਪੰਗਾ ਹੀ ਛੇੜਤਾ। ਜੇ ਕਦੇ ਬੱਚੇ ਬਿਮਾਰ ਹੋ ਗਏ, ਨਾਲੇ ਤਾਂ ਆਪਾਂ ਨੂੰ ਲਾਂਭਾ ਆਊਗਾ। ਤੇ ਨਾਲੇ ਹਰਪ੍ਰੀਤ ਐਂ ਕਹਿੰਦੀ ਸੀ, ਕਹਿੰਦੀ ਵੀ ਇਹਨੂੰ ਬੱਕਰੀ ਦਾ ਦੁੱਧ ਪਿਲਾਈਏ ਆਪਾਂ ਕੁੜੀ ਨੂੰ।
ਚੱਲ ਕੋਈ ਨਾ ਭਾਈ, ਉਹ ਤਾਂ ਫਿਰ ਮੈਂ ਲੈ ਆਉਂਗੀ ਦੁੱਧ ਤਾਂ ਕਿਹੜਾ ਭਾਈ ਹੁਣ ਆਪਾਂ ਮੈਂ ਦੇ ਹੀ ਪਿਆ ਤਾ ਆਪਣੀ ਦਾ। ਮੈਂ ਵੀ ਭਾਈ ਗੁੱਸੇ 'ਚ ਚੱਕ ਰਹੀ ਕਦੋਂ ਉਹਨਾਂ ਨੇ ਨਾ ਤੇਰੀ ਭੈਣ ਨੂੰ ਹਾਂ ਨਾ ਕਰਿਆ ਤੋਰਨ ਨੂੰ, ਮੈਨੂੰ ਆਏ ਹੋ ਗਿਆ, ਮੈਂ ਕਿਹਾ ਜੇ ਜਲ ਮੈਂ ਕਿਹਾ ਅੱਡੇ ਤੇ ਲੈ ਕੇ ਵਾਗੀ, ਕੀ ਪਤਾ ਮਗਰ ਮੈਂ ਕਿਹਾ ਛੱਡ ਹੀ ਆਉਣ ਵੀ ਕਿਤੇ ਕੁੜੀ ਨੂੰ ਲੈ ਗਈ।
ਹਾਂ, ਤੂੰ ਤਾਂ ਉਹਨਾਂ ਨਾਲ ਇਸ਼ਾਰੀਆਂ ਕਰਦੀ ਸੀਗੀ, ਉਹ ਤੇਰੇ ਨਾਲ ਇਸ਼ਾਰੀ ਕਰ ਗਏ ਵੀ ਚੰਗਾ ਬੁੜੀ ਜਵਾਕਾਂ ਨੂੰ ਲੈ ਗਈ, ਆਪੇ ਸਾਂਭੀ ਜੂ, ਸਿਆਲ ਦਾ ਮਹੀਨੇ ਆਪਾਂ ਮੌਜਾਂ ਕਰਾਂਗੇ।
ਹਾਂ, ਹੋਰ ਹੁਣ ਸਭ ਮੈਨੂੰ ਵੀ ਆਈ ਜੇ ਲੱਗਦਾ ਹੈਗਾ ਵੀ ਹੁਣ ਆਪਣੀ ਕੁੜੀ ਤੋਂ ਕੰਮ ਕਰਾਈ ਜਾਣਗੇ, ਕੁੜੀ ਆਪਾਂ ਚੱਕ ਲਿਆਂਦੀ, ਹੁਣ ਉਹਨਾਂ ਨੂੰ ਕੀ ਤਕਲੀਫ ਹੈ, ਮੌਜ ਨਾਲ ਸਾਰਾ ਦਿਨ ਕੰਮ ਕਰਿਆ ਕਰੂਗੀ ਕੁੜੀ।
ਬੇਬੇ, ਜੇ ਤੂੰ ਸਿਆਣੀ ਹੁੰਦੀ ਨਾ, ਤੂੰ ਉੱਥੇ ਹੀ ਬੈਠਣਾ ਸੀਗਾ ਵੀ ਜਿੰਨੇ ਦਿਨ ਭਾਈ ਕੁੜੀ ਨੂੰ ਤੋਰਦੇ ਨਹੀਂ, ਮੈਂ ਵੀ ਇੱਥੇ ਹੀ ਬੈਠੀ ਆਂਗੀ, ਫੇਰ ਉਹਨੂੰ ਮਾੜਾ ਮੋਟਾ ਪਤਾ ਲੱਗਦਾ।
ਵੇ ਭਾਈ ਪਤਾ ਤਾਂ ਭਾਈ ਕੀ ਲੱਗਣਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਪੁੱਤ। ਮੈਂ ਤੈਨੂੰ ਦੱਸਾਂ ਗੱਲ, ਪੱਥਰ ਤੇ ਬੂੰਦ ਕਹੇ ਜੀ ਪਾਈ ਨਾ ਪਾਈ, ਕਦੋਂ ਉਹਦੇ ਦੇ ਨਹੀਂ ਉਹ ਹੋਏ ਤੇ ਹੁਣ ਨਹੀਂ ਸਿਆਣੇ ਬਣਦੇ, ਕਦੋਂ ਉਹਦੇ ਦੇ ਨਹੀਂ ਸਿਆਣੇ ਬਣੇ।
ਚੰਗਾ ਬੇਬੇ, ਐਂ ਕਰ, ਮੈਂ ਨਾ ਇਹਦੇ ਵਾਸਤੇ ਬੱਕਰੀ ਦਾ ਦੁੱਧ ਦਾ ਪਤਾ ਕਰਕੇ ਆਣਾ ਵੀ ਕਿਹਦੇ ਮਿਲੂਗਾ, ਤੇ ਤੂੰ ਹਰਪ੍ਰੀਤ ਦਾ ਕੋਈ ਕੰਮ ਕਰਾ, ਕੁੜੀ ਉਹਨੂੰ ਫੜਾ ਦੇ ਹੁਣ ਹਰਪ੍ਰੀਤ ਨੂੰ।
ਚੱਲ ਕੋਈ ਨਾ, ਮੈਂ ਫੜਾਉਣੀ ਆ ਭਾਈ ਉਹਨੂੰ, ਨਹੀਂ ਆ ਕੁੜੀ ਚੱਕ ਲੂਗੀ, ਨਹੀਂ ਹਰਪ੍ਰੀਤ ਨੂੰ ਫੜਾਉਣੀ ਆ। ਚੱਲ ਮੁੰਡਾ ਤਾਂ ਗਿਆ ਹੁਣ ਦੁੱਧ ਲੈਣ, ਬੱਕਰੀ ਦਾ ਪੁੱਛਣ ਗਿਆਗਾ, ਤੇ ਮੈਂ ਵੀ ਚੱਲ ਕੋਈ ਕਰਦੀ ਆ ਕੰਮ, ਪੁੱਛਦੀ ਆ ਜੇ ਹਰਪ੍ਰੀਤ ਚੱਕ ਲੂਗੀ ਤਾਂ ਕੁੜੀ ਨੂੰ, ਨਹੀਂ ਫੇਰ ਚੱਲ ਭਾਈ ਆ ਕੁੜੀ ਚੱਕ ਲੂਗੀ, ਹੋਰ ਕੀ ਆ ਫਿਰ।
ਆਉਂਦੀ ਐ ਲੈ ਹੁਣ ਜਵਾਕੜੀਆਂ ਨੂੰ ਚੱਕੀ ਤੁਰੀ ਫਿਰ।
ਹਰਪ੍ਰੀਤ ਕੀ ਕਰਦੀ ਆ ਭਾਈ, ਬਾਲਟੀ ਚੱਕੀ ਫਿਰਦੀ ਆ, ਧਾਰ ਕੱਢ ਐ ਕਰ ਭਾਈ, ਧਾਰ ਤਾਂ ਮੈਂ ਲਿਆਉਣੀ ਆ ਕੱਢ ਕੇ, ਤੇ ਤੂੰ ਆ ਕੁੜੀ ਚੱਕ ਲਾ।
ਧਾਰ ਕੱਢਣ ਜਾਂਦੀ ਆ ਬੇਬੇ। ਨਾ ਬੇਬੇ, ਦੇਖ ਹੁਣ ਮੇਰੇ ਤਾਂ ਜਵਾਕ ਐਡੇ ਐਡੇ ਹੋ ਰਹੇ, ਨਿੱਕਾ ਜਵਾਕ ਮੈਨੂੰ ਤਾਂ ਔਖਾ ਲੱਗਦਾ ਚੱਕਣਾ, ਮੈਥੋਂ ਨਹੀਂ ਇਹ ਸਾਹਮਣੀ ਆ। ਕੁੜੀ ਨੂੰ ਫੜਾ ਦੇ, ਉੱਥੇ ਇਹੀ ਚੱਕਦੀ ਐ।
ਚੱਕਦੀ ਤਾਂ ਹੈਗੀ ਆ ਪੁੱਤ, ਇਹ ਤਾਂ ਵਿਰਦੀ ਘੱਟ ਹੈਗੀ, ਵਿਰਦੀ ਨੀ ਇਹਦੇ ਕੋਲ ਸਿਆਣੇ ਬੰਦੇ ਕੋਲ।
ਦੇਖ ਬੇਬੇ, ਰੋਊਗੀ ਤਾਂ ਹੈਗੀ ਹੁਣ, ਜਦੋਂ ਜਵਾਕ ਰੋਣ ਲੱਗ ਗਿਆ ਨਾ, ਮੇਰਾ ਤਾਂ ਪਹਿਲਾਂ ਸਿਰ ਦੁਖੀ ਹੁੰਦਾ, ਮੇਰਾ ਊਂ ਸਿਰ ਦੁਖਣ ਲੱਗ ਜੂ। ਨਿੱਕਾ ਜਵਾਕ ਤਾਂ ਬਾਹਲਾ ਔਖਾ ਰੱਖਣਾ ਮਾਂ ਬਿਨਾਂ ਤਾਂ ਨਹੀਂ।
ਔਖਾ ਤਾਂ ਭਾਈ ਹੁਣ ਹੈਗਾ, ਫਿਰ ਕੀ ਕਰੀਏ।
ਆਹੋ ਹਾਂ, ਹੁਣ ਚੜੀ ਰਹਿ ਸੂਲੀ ਜਿਵੇਂ ਲਿਆਈਆਂ ਚੱਕ ਕੇ, ਉਦੋਂ ਤਾਂ ਤੈਨੂੰ ਬਾਹਲਾ ਚਾਅ ਸੀ ਵੀ ਕੇਰਾਂ ਮੈਂ ਲੈ ਕੇ ਉੱਡ ਜਾਂ, ਕੁੜੀ ਤਾਂ ਖਮਨੀ ਮੇਰੇ ਮੰਗਰੀ ਆਜੂ, ਆ ਗਈ।
ਕਿੱਥੇ ਆਉਂਦੀ ਸੀ ਭਾਈ ਮਗਰ, ਮੈਨੂੰ ਤਾਂ ਆਈ ਸੀ, ਮੈਂ ਕਿਹਾ ਲੈ ਉਹਦੀ, ਮੈਂ ਕਿਹਾ ਮਗਰ ਛੱਡ ਜਾਣਗੇ, ਵੀ ਚੱਲ ਕਦੋਂ ਕੁੜੀ ਬਾਗੀ ਆਪਦੀ ਨਾਨੀ ਨਾਲ ਤੇ ਵੀ ਇਹਨੂੰ ਵੀ ਛੱਡ ਆਈਏ, ਤੇ ਉਹਨਾਂ ਤੇ ਪਰ ਉਹੀ ਗੱਲ ਮੰਗੂ ਕੋਈ ਗੱਲ ਦਾ ਉਹੀ ਨਹੀਂ ਕਰਿਆ, ਗੋਗਾ ਹੀ ਨਹੀਂ ਕਰਿਆ।
ਐ ਕੋਈ ਨਹੀਂ ਛੱਡਦਾ ਬੇਬੇ, ਹਜੇ ਤਾਂ ਮੂਹਰੇ ਰਾਤ ਆਉਂਦੀ ਐ, ਤੈਨੂੰ ਰਾਤ ਨੂੰ ਲੱਗੂ ਪਤਾ। ਇੱਕ ਧਾਰ ਕੱਢ ਲਾਨੀ ਆ ਮੈਂ।
ਚੱਲ ਕੋਈ ਨਾ ਭਾਈ, ਉਹ ਦੁੱਧ ਲੈਣ ਗਿਆ ਹੈਗਾ, ਮੁੰਡਾ ਗਿਆ ਦੁੱਧ ਲੈਣ ਗਰਲਾਲ, ਤੇ ਇਹਨੂੰ ਆਪਾਂ ਉਹ ਪਿਆ ਦਾਂਗੇ, ਇਹ ਤਾਂ ਸੌਂ ਜੂਗੀ ਕਰ ਚੁੰਗਣੀ ਭਰ ਕੇ ਪਿਆ ਤਾਂ।
ਅੱਛਾ, ਹੁਣ ਉਹ ਵਗ ਗਿਆ ਦੁੱਧ ਲੈਣ ਆ, ਤੁਰੇ ਫਿਰ ਉਹ ਮਾਂ ਪੁੱਤ, ਇੱਕ ਪਾਸੇ ਮਾਂ ਪੁੱਤ ਵਗ ਗਿਆ, ਇੱਕ ਪਾਸੇ ਤੂੰ ਜਾਇਆ।
ਹਾਂ, ਦੁੱਧ ਲੈਣ ਗਿਆ ਭਾਈ ਉਹ। ਫੇਰ ਭਾਈ ਹੁਣ ਕੀ ਕਰੀਏ, ਹੁਣ ਜਵਾਕ ਨਹੀਂ ਫਿਰ ਢਿੱਡ ਤਾਂ ਕਾਹੇ ਨਾਲ ਭਰਨਾ ਹੀ ਆ।
ਹਾਂ
ਹਰਪ੍ਰੀਤ ਤੂੰ ਤਾਂ ਹੁਣ ਆਏ ਕਹਿ ਦਿੰਦੇ ਆ ਕਿ ਉਹ ਵਗ ਗਿਆ।
ਤੇ ਫਿਰ ਹੁਣ ਮੈਂ ਦੱਸ ਕਿਹੜਾ ਬੇਬੇ, ਮੈਂ ਕਿਹੜਾ ਤੈਨੂੰ ਕਿਹਾ ਸੀ ਭਈ, ਮੈਂ ਜਦੋਂ ਤੈਨੂੰ ਘਰੋਂ ਜਾਂਦੀ ਨੂੰ ਕਿਹਾ ਸੀ ਵੀ ਤੂੰ ਜਾ ਨਾ, ਅਸੀਂ ਵਗ ਜਾਂਦੇ ਹਾਂ ਦੋਨੇ, ਅਸੀਂ ਆਪੇ ਲਿਆਉਂਦੇ ਕੁੜੀ ਨੂੰ। ਉਦੋਂ ਤਾਂ ਤੂੰ ਮੂਹਰੇ ਹੋ ਜਾਂਦੀ ਕਿ ਮੈਂ ਲੈ ਕੇ ਆਊਂ, ਫਿਰ ਤਾਂ ਲੈ ਆਈ।
ਚਲ ਕੋਈ ਨਾ, ਫੇਰ ਅੱਜ ਤਾਂ ਮੈਂ ਵਗ ਗਈ ਭਾਈ, ਸਵੇਰੇ ਤੁਸੀਂ ਵਗ ਜਿਓ, ਤੁਸੀਂ ਲੈ ਆਇਓ ਇਹਦੀ ਮਾਂ ਨੂੰ।
ਅੱਛਾ, ਜਵਾਕਾਂ ਨੂੰ ਤੂੰ ਚੱਕ ਲਈ, ਹੁਣ ਮਾਂ ਨੂੰ ਲੈਣ ਅਸੀਂ ਵਗ ਜੀਏ। ਐਂ ਕਰੀ, ਨਾਲ ਹੀ ਲੈ ਜੀ ਜਵਾਕ, ਫਿਰ ਲੈ ਆਈ ਕੁੜੀ ਨੂੰ ਨਾਲ ਹੀ। ਹਾਂ।
ਜੇ ਤੋਰਨਾ ਹੁੰਦਾ ਭਾਈ ਅੱਜ ਹੀ ਤੋਰ ਦਿੰਦੇ, ਨਾਲ ਜਾ ਕੇ ਉਹੀ ਗੱਲ ਵਾਂਗੂ ਫੇਰ ਮੈਨੂੰ ਕਿੱਥੇ ਭੇਜ ਦੇ ਨੇ।
ਫਿਰ ਐਂ ਕਰ ਹੁਣ ਭਈ, ਮੇਰਾ ਤਾਂ ਨਾ ਕੰਮ ਹੀ ਨਾ ਕੁਛ ਕਰ, ਜੇ ਮੈਂ ਲੈ ਕੇ ਆਈਆਂ ਦੇ ਦੋਤੇ ਦੋਤੀਆਂ ਨੂੰ ਮੈਂ ਸਾਂਭ ਲਾ ਜੇ ਸਮਝਦੇ ਆ।
ਚੱਲ ਚੰਗਾ, ਫੇਰ ਕੱਢ ਕੇ ਲਿਆ ਭਾਈ ਧਾਰਾਂ, ਇੰਨੇ ਫੇਰ ਦੇਖੂਗੀ ਮੈਂ ਕੀ ਬਣਦਾ। ਇਹਨੂੰ ਵੀ ਥੋੜੀ ਜਿਹੀ ਔਖ ਹੋਈ ਪਈ ਆ ਹੁਣ ਤਾਂ ਹਰਪ੍ਰੀਤ ਨੂੰ ਵੀ, ਵੀ ਨਾਲ ਜਵਾਕੜੀ ਨੂੰ ਛੋਟੀ ਨੂੰ ਚੱਕ ਲਿਆਈ, ਵੀ ਹੁਣ ਬੁੜੀ ਨੇ ਤਾਂ ਕੰਮ ਹੀ ਨਹੀਂ ਕਰਨਾ, ਮੈਂ ਜਵਾਕੜੀ ਕਾਹਦਾ ਚੱਕ ਲਈ। ਮੈਨੂੰ ਐਂ ਲੱਗਦਾ ਵੀ ਨਾਲੇ ਹੁਣ ਸਾਡੇ ਘਰ ਚ ਕਲੇਸ਼ ਪਊਗਾ। ਹੁਣ ਕਦੇ ਮੈਨੂੰ ਜਵਾਕੜੀ ਕੋਈ ਇਹ ਕੰਮ ਹੀ ਨਹੀਂ ਕਰਨ ਦਿੰਦੀ। ਜੇ ਤਾਂ ਹੁਣ ਇਹ ਕੋਈ ਮਾੜੀ ਮੋਟੀ ਚੱਲ ਬੈਠਣ ਜਾਣਦੀ ਹੋਵੇ ਜਾਂ ਤੁਰਨ ਜਾਣਦੀ ਹੋਵੇ, ਫਿਰ ਤਾਂ ਮੈਂ ਹੁਣ ਕੰਮ ਕਰ ਲਾਂ। ਇਹ ਤਾਂ ਹੁਣ ਚੱਕਣ ਭਾਲਦੀ ਆ। ਚੱਲ ਕੋਈ ਨਾ, ਦੇਖਦੀ ਆਂ, ਦਾਲ ਦੂਲ ਪਤਾ ਨਹੀਂ ਧਰੀ ਆ ਕਿ ਨਾ ਧਰੀ ਆ ਕਾਸੇ ਦੀ।
ਉਹ 20 ਘਰਾਂ ਐ ਤੁਰਿਆ ਫਿਰਿਆ, ਕਿਸੇ ਦੁੱਧ ਨਹੀਂ ਮਿਲਿਆ। ਇਹ ਤਾਂ ਵਿਚਾਰੀ ਉਹ ਵੀ ਬੁੜੀ ਚੰਗੀ ਐ, ਪਤੀਲੋ ਬੱਕਰੀਆਂ ਵਾਲੀ, ਉਹਨਾਂ ਨੇ ਦੁੱਧ ਮਿਲਿਆ। ਬੇਬੇ।
ਹਾਂ ਭਾਈ।
ਦੇਖ ਲੈ, ਬੱਕਰੀਆਂ ਦਾ ਦੁੱਧ ਕਿਸੇ ਨੇ ਨਹੀਂ ਦਿੱਤਾ ਹੈਗਾ। ਜਦੋਂ ਤੱਕ ਕਿਸੇ ਕੋਲ ਲੋੜ ਪੈਂਦੀ ਨਾ, ਉਦੋਂ ਪਤਾ ਲੱਗਦਾ। ਇਹ ਤਾਂ ਬੁੜੀ ਨਹੀਂ ਹੈਗੀ ਪਤੀਲੋ ਬੱਕਰੀਆਂ ਵਾਲੀ।
ਹੋਰ ਭਾਈ। ਵੇ ਪੁੱਤ, ਉਹ ਤਾਂ ਸੌਂਕਾ ਆਪਣੀ ਨਾ ਆਉਣੀ ਜਾਉਣੀ ਐ, ਵਧੀਆ ਹੋ ਗਿਆ ਸੌਂਕਾ ਤਾਂ ਦੁੱਧ ਦੇਤਾ ਜਵਾਕੜੀ ਦਾ ਪੁੰਨ ਹੈਗਾ।
ਹਾਂ, ਬੇਬੇ ਮੈਂ ਤੇਰਾ ਨਾਂ ਲਿਆ ਸੀਗਾ, ਮੈਂ ਕਿਹਾ ਕੁੜੀ ਨੂੰ ਦੁੱਧ ਪਿਲਾਉਣਾ ਹੈਗਾ।
ਵੇ ਹੋਰ ਭਾਈ ਪੁੱਛਣਾ ਸੌਂਕਾ, ਮੈਂ ਤਾਂ ਨਾ ਭਾਈ ਸੂਲੀ ਚੜੀ ਪਈ ਆ, ਢੂਹੀ ਢਾਕਦਾ ਮੈਂ ਤਾਂ ਜਾਵਾਂ ਤੇ ਸੌਂਕਾ ਦੁਖੀ ਜਾਂਦੀ ਆ, ਜਿਉਂ ਆਈ ਆ ਉਦੋਂ ਹੀ ਚੱਕੀ ਬੈਠੀ ਆ ਇਹਨੂੰ ਜਵਾਕੜੀ ਨੂੰ।
ਬੇਬੇ ਥੋੜਾ ਜਿਹਾ ਦੁੱਧ ਮਿਲੇ ਚੰਗਾ, ਸਾਂਭ ਕੇ ਰੱਖਿਓ ਇਹਨੂੰ।
ਚੱਲ ਕੋਈ ਨਾ ਭਾਈ, ਇਹਨਾਂ ਦਾ ਇਹਨੂੰ ਮੁੱਕਦਾ ਨਹੀਂ ਜਵਾਕੜੀ ਨੂੰ।
ਹਾਂ, ਇਹਨੂੰ ਬਾਲਾ ਬੂਲਾ ਦੇ ਲਿਓ ਹਨਾ, ਖਰਾਬ ਤਾਂ ਨਹੀਂ ਹੁੰਦਾ ਹੁੰਦਾ ਬੱਕਰੀਆਂ ਦੁੱਧ?
ਨਾ ਬਾਲ ਨਹੀਂ ਭਾਈ, ਆਈ ਨਹੀਂ ਖਰਾਬ ਹੁੰਦਾ ਹੁੰਦਾ।
ਉਹ ਨਾਲੇ ਬੇਬੇ ਹੋਰ ਗੱਲ ਐ, ਉਹ ਤਾਂ ਨਾ ਵਿਚਾਰੀ ਬੁੜੀ ਆਪਣੀ ਲੈਣ ਤੇ ਅੱਕ ਢੱਕ ਦੇ ਜਿਹੜੇ ਬਾਲੇ ਉਹ ਚਾਰ ਕੇ ਇਹ ਐਂ ਕਹਿੰਦੇ ਆ ਵੀ ਬੱਕਰੀਆਂ ਜਿਹੜੀਆਂ ਘਰੇ ਰੱਖੀਆਂ ਹੁੰਦੀਆਂ ਨੇ ਉਹਨਾਂ ਦਾ ਦੁੱਧ ਨਹੀਂ ਇੰਨਾ ਗੁਣਾਕਾਰ ਹੁੰਦਾ, ਜਿਹੜੀਆਂ ਬਾਹਰ ਚਰਦੀਆਂ ਨੇ ਅੱਕ ਢੱਕ ਚਰਦੀਆਂ ਨੇ ਉਹਨਾਂ ਦਾ ਦੁੱਧ ਬਾਹਲਾ ਉਹ ਹੁੰਦਾ ਕਹਿੰਦੇ ਚੰਗਾ।
ਹਾਂ, ਇਹ ਤਾਂ ਹਾਂ, ਇਹ ਭਾਈ ਬਾਲਾ ਭਾਂਤਾ ਦੇਖ ਖਾਂਦੀਆਂ ਨੇ ਕੋਈ ਕੱਖ ਕੰਡਾ।
ਕੱਖ, ਹਾਂ, ਉਹ ਜੜੀ ਬੂਟੀਆਂ ਖਾਂਦੀਆਂ ਨੇ ਸਾਰੀਆਂ।
ਹਾਂ, ਤੇ ਇਹ ਤਾਂ ਬਾਲਾ ਗੁਣਾਕਾਰ ਹੁੰਦਾ, ਜਵਾਕ ਨੂੰ ਚੰਗਾ ਹੁੰਦਾ ਹੈਗਾ।
ਉਹ ਤਾਂ ਵਿਚਾਰੀ ਐਂ ਵੀ ਕਹਿੰਦੀ ਸੀ, ਮੈਂ ਆਖਿਆ ਸੀਗਾ, ਮੈਂ ਕਿਹਾ ਬੇਬੇ ਮੈਂ ਨਾ ਉਹ ਤੈਨੂੰ ਫੜਾ ਜੂੰਗਾ ਮੱਝ ਦਾ ਦੁੱਧ। ਉਹ ਕਹਿੰਦੀ ਨਾ ਨਾ ਭਾਈ, ਬੱਚਿਆਂ ਵਾਲੇ ਦੁੱਧ ਜਿਹੜਾ ਲੈ ਜਾਂਦੇ ਨੇ ਨਾ, ਉਹਨਾਂ ਤਾਂ ਮੈਂ ਕਿਸੇ ਤੋਂ ਨਾ ਤਾਂ ਦੁੱਧ ਲੈਣੀ ਆ, ਨਾ ਮੈਂ ਰੁਪਈਏ ਲੈਣੇ, ਮੈਂ ਤਾਂ ਭਾਈ ਪੁੰਨ ਕਰਦੀ ਆ। ਦੇਖ ਲੈ ਕਿੰਨੀ ਵਿਚਾਰੀ ਚੰਗੀ ਹੈ ਨਾ।
ਆਈ ਆ ਭਾਈ, ਆਖ ਦਿੰਦੇ ਨੇ ਵੀ ਰਾਜਾ ਲੋਕ ਹੁੰਦਾ ਬੱਚਾ ਤਾਂ ਪੁੰਨ ਹੁੰਦਾ, ਉਹ ਤਾਂ ਆਈਂ ਕਰ ਲੈਂਦੇ ਆ ਵੀ ਰਾਜਾ ਲੋਕ ਹੈ।
ਹਾਂ, ਇੱਕੋ ਵਿਚਾਰੀ ਕਹਿੰਦੀ ਵੀ ਤੇਰੀ ਮਾਂ ਨਾ ਭਾਈ ਮੇਰੀ ਤਾਂ ਉਹ ਸਹੇਲੀ ਬਾਹਲੀ ਲਿਆ ਸੀ, ਨਰਮਾ ਨੁਰਮਾ ਸੀ ਤਾਂ ਬਾਹਲਾ ਚੁਗਿਆ ਤੁਹਾਡੇ।
ਹਾਂ, ਨਹੀਂ ਭਾਈ, ਪਹਿਲਾਂ ਉਹਨਾਂ ਦੇ ਹੁੰਦੀਆਂ ਨਹੀਂ ਸੀ ਬੱਕਰੀਆਂ, ਆਪਣੇ ਬਥੇਰਾ ਦੁੱਧ ਜਾਂਦੀ ਰਹੀ ਆ ਮੈਸਾਂ ਦਾ।
ਹਾਂ, ਉਹ ਤਾਂ ਵਿਚਾਰੀ ਉਹੀ ਗੁਣ ਮੰਨਦੀ ਹੈ ਬੁੜੀ, ਦੇਖ ਲੈ ਪੁਰਾਣੀ।
ਹਾਂ, ਬਸ ਉਹ ਪਹਿਲਾਂ ਵਾਲਾ ਗੁਣੀ, ਉਹ ਤਾਂ ਆਖਦੀ ਆ ਵੀ ਮੈਂ ਬਥੇਰਾ ਦੁੱਧ ਪੀਤਾ ਇਹਨਾਂ ਦਿਓ।
ਉਹ ਬੇਬੇ ਕੌਣ ਮੰਨਦਾ ਇਹਨਾਂ ਗੱਲਾਂ ਨੂੰ, ਉਹ ਕੋਈ ਸਿਆਣਾ ਬੰਦਾ ਹੀ ਮੰਨਦਾ ਹੈ ਹਨਾ।
ਹਾਂ, ਇਹ ਤਾਂ ਗੱਲ ਠੀਕ ਆ ਭਾਈ, ਹੁਣ ਤਾਂ ਅਗਲਾ ਦੂਜੇ ਦਿਨ ਭੁੱਲ ਜਾਂਦਾ ਗੁਣ ਤਾਂ।
ਬੇਬੇ ਆ ਨਾ ਕਿਸੇ ਦੇ ਸੈੱਲ ਸੁੱਲ ਘਟ ਜਾਣਾ, 300 ਨੂੰ 1 ਲੀਟਰ ਵਿਕਦਾ ਹੈ ਤਾਂ ਬੱਕਰੀਆਂ ਦਾ ਦੁੱਧ ਇੰਨਾ ਕੀਮਤੀ ਹੈ।
ਵਿਕਦਾ ਭਾਈ, ਇਹ ਤਾਂ ਭਾਲਿਆ ਨਹੀਂ ਇੱਥੇ ਹੁੰਦਾ ਕਿਤੇ, ਸਿੱਲ ਘਟ ਜਾਣ ਕਿਸੇ ਦੇ ਕਦੋਂ ਕੋਈ ਬਾਹਲੀ, ਇਹ ਬਾਹਲੀ ਸਿੱਲਾਂ ਦੀ ਉਹ ਹੋ ਜਾਂਦੀ ਹੈ।
ਹਾਂ, ਤੇ ਉਹਨੇ ਕਿਹਾ ਵਿਚਾਰੀ ਨੇ ਵੀ ਦੁੱਧ ਤਾਂ ਭਈ ਥੋੜਾ ਜਿਹਾ ਮਿਲਿਆ ਕਰੂਗਾ ਤੇ ਤੇਰੀ ਮਾਂ ਨੂੰ ਭੇਜ ਦਿਆ ਕਰਿਓ, ਲੈ ਜਾਇਆ ਕਰੂ ਵੇਲੇ ਕੁ ਵੇਲੇ।
ਚਲ ਕੋਈ ਨਾ ਭਾਈ, ਕਦੋਂ ਆਪਾਂ ਲੋੜ ਪਿਆ ਕਰੂਗੀ।
ਹਰਪ੍ਰੀਤ ਕਿੱਧਰ ਭੱਗ ਗਈ ਹੁਣ? ਇਹਨੂੰ ਗਰਮ ਕਰ ਲੈਂਦੀ, ਉਬਾਲਾ ਦੇ ਦਿੰਦੀ।
ਇੱਧਰ ਹੀ ਆ ਭਾਈ, ਚੱਲ ਕੋਈ ਨਾ, ਮੈਨੂੰ ਫੜਾ ਦੇ ਕੇ ਨਾ ਭਾਈ ਇਹਨੂੰ, ਮੈਂ ਸਾਂਭ ਲੈਣੀ।
ਚੰਗਾ ਵੀ ਮੈਂ ਤਾਂ ਮੱਝਾਂ ਨੂੰ ਸਾਂਭਦਾ, ਤੂੰ ਕਰ ਲੈ ਇਹਨੂੰ।
ਚੱਲ ਸਾਂਭ ਲਾ ਭਾਈ, ਚੱਲ ਸ਼ਾਬਾਸ਼ ਏ ਭਾਈ, ਆ ਲਿਆਂਦਾ ਵਧੀਆ, ਚੱਲ ਜਵਾਕੜੀ ਹੁਣ ਪੀ ਲੂਗੀ। ਵਿਚਾਰੇ ਮੁੰਡੇ ਨੇ ਮਸਾਂ ਭਾਲ ਕੇ ਲਿਆਂਦਾਗਾ, ਨਹੀਂ ਮੈਥੋਂ ਕਿੱਥੇ ਜਾਈਦਾ ਸੀ। ਮੈਂ ਤਾਂ ਸੌਂਕਾ ਥੱਕੀ ਖੜੀ ਸੀ ਜਵਾਕੜੀ ਨੂੰ, ਕਦੋਂ ਦੀ ਚੱਕੀ ਖੜੀ ਆ, ਸੌਂਕਾ ਮੈਂ ਤਾਂ ਲੱਤਾਂ ਵੀ ਦੁਖਣ ਲੱਗ ਗਈਆਂ, ਢੂਹੀ ਵੀ ਦੁਖਣ ਲੱਗ ਗਈ।
ਲੈ ਹਰੇ ਜੇ ਦਾ ਉਰੋਂ ਦੀ ਟੋਕਰਾ ਭਰ ਲੈਂਦੀ ਆ ਭਾਈ, ਮੈਥੋਂ ਕਿਉਂ ਉਧਰ ਬੜੀ ਦਾ ਵਿੱਚ ਹੈ ਟੋਕਰਾ, ਪਤਾ ਨਹੀਂ ਕਿੱਥੇ ਸੁੱਟਤਾ ਉਹਨੇ। ਮੈਂ ਹੀ ਸੁੱਟਦਾ ਨਹੀਂ ਮੈਂ ਸਾਨੂੰ ਫਿਰ ਹੁਣ ਧਾਰਾਂ ਤਾਂ ਕੱਢ ਲਵਾਂ। ਉਹੀ ਗੱਲ, ਬੇਬੇ ਤਾਂ ਹੁਣ ਕਿਸੇ ਕੰਮ ਦੀ ਨਹੀਂ ਰਹੀ।
ਕੁੜੇ ਹਰਪ੍ਰੀਤ ਕੀ ਕਰਦੀ ਆ ਭਾਈ? ਇੱਧਰ ਆ।
ਬੇਬੇ ਹਰਾ ਪਾਉਂਦੀ ਆ ਮੈਸਾਂ ਨੂੰ।
ਮੱਝਾਂ ਨੀਰਾ ਭਾਈ ਫੇਰ ਪਾਈ, ਤੇ ਪਹਿਲਾਂ ਨਾ ਦੁੱਧ ਤੱਤਾ ਕਰਕੇ ਦੇ, ਉਹ ਲਿਆਇਆ ਭਾਈ ਗਰਲਾਲ।
ਮਿਲ ਗਿਆ ਬੇਬੇ?
ਹਾਂ ਲਿਆਇਆ ਭਾਈ, ਵਾਹਵਾ ਅੱਧਾ ਡੋਲੂ ਆ ਦੁੱਧ ਦਾ, ਵਧੀਆ ਲਿਆਇਆ।
ਚੱਲ ਬੇਬੇ ਐ ਕਰਦੀ ਆਂ, ਗਰਮ ਪਾ ਕੇ ਨਾ ਗਰਮ ਜੱਗ ਚ ਪਾ ਦਾਨੀ ਆ ਤੱਤਾ ਕਰਕੇ।
ਹੋਰ ਭਾਈ ਚੱਲ ਕੁੜੀ ਪੀ ਲੂਗੀ।
ਨਾਲੇ ਉਹੀ ਗੱਲ ਦੋ ਤਿੰਨ ਵਾਰੀ ਰਾਤ ਨੂੰ ਪਿਆ ਦੀ। ਦੇਖ ਭਾਈ, ਇਹਨੂੰ ਬਰਿਆਈ ਰੱਖ, ਇਹਨੂੰ ਸਾਂਭੀ ਰੱਖ, ਮੈਨੂੰ ਤਾਂ ਕਿਸੇ ਕੰਮ ਦੀ ਲੋੜ ਨਹੀਂ। ਮੈਂ ਤਾਂ ਉਹ ਕਰੜ ਸੀ ਮੈਂ ਉਹਦੀ ਵੀ ਧਾਰ ਕੱਢ ਲਈ।
ਚੱਲ ਕੋਈ ਨਾ ਭਾਈ, ਦੂਜੀ ਦੀ ਮੈਂ ਆਪੇ ਕੱਢ ਦੂੰਗੀ, ਤੇ ਆਪ ਸੁਣ ਸੌ ਜੂਗੀ ਤਾਂ ਪੀ ਕੇ ਦੁੱਧ।
ਚੱਲ ਆ ਜਾ ਬੇਬੇ। ਫਿਰ ਮੈਂ ਤਾਂ ਹੁਣ ਅੰਦਰ ਪਾਉਂਦੀ ਸੀ ਨੀਰਾ, ਮੈਂ ਕਿਹਾ ਅੰਦਰ ਹੀ ਪਾ ਦਿਆਂ ਨੀਰਾ, ਤੜਕੇ ਨਹੀਂ ਪਤਾ ਜਵਾਕ ਨੱਸਦੇ ਹਾਂ, ਪਤਾ ਉੱਠਿਆ ਜਾਵੇ ਨਾ ਉੱਠਿਆ ਜਾਵੇ, ਰਾਤ ਨੂੰ ਇਹ ਰੋਈ ਜਾਵੇ ਤੇ ਆਪਾਂ ਨੂੰ ਤਾਂ ਉਹੀ ਗੱਲ ਪਸ਼ੂ ਤਾਂ ਖਾ ਲੈਣਗੇ। ਮੈਂ ਅੰਦਰ ਹੀ ਪਾ ਕੇ ਰੱਖ ਦਿੰਦੀ ਆ ਨੀਰ ਲਾ ਕੇ।
ਹੋਰ ਚੱਲ ਕੋਈ ਨਾ। ਨਾ ਕੋਈ ਨਾ, ਇਹਦਾ ਨਾਲ ਭਾਈ ਮੈਂ ਪਵਾ ਦੂੰਗੀ ਤੇਰੇ।
ਦੁੱਧ ਕਿੱਥੇ ਧਰ ਗਈ ਬੇਬੇ?
ਅੰਦਰ ਪਿਆ ਭਾਈ ਉੱਥੇ, ਤੱਤਾ ਕਰਦੇ ਵਧੀਆ, ਵਿੱਚ ਇਲਾਇਚੀ ਪਾ ਦੀ, ਸਮਾਰ ਕੇ ਉਬਾਲਾ ਦੇ ਦੇ।
ਚੰਗਾ ਚੰਗਾ ਬੇਬੇ, ਕਰਦੀ ਆ ਬਸ ਆ ਗਈ 2 ਮਿੰਟਾਂ 'ਚ ਹੀ ਲੈ ਕੇ ਮੈਂ। ਉਹ ਮੈਂ ਮਰ ਜਾ ਨੀ ਬੇਬੇ।
ਕੁੜੇ ਕੀ ਆਖੀ ਜਾਨੀ ਆ ਹਰਪ੍ਰੀਤ, ਕੀ ਰੌਲਾ ਜਿਹਾ ਪਾਈ ਜਾਨੀ ਆ?
ਬੇਬੇ ਆਹੀ ਡੋਲੂ ਸੀ।
ਹਾਂ ਭਾਈ।
ਇਹ ਤਾਂ ਬਿੱਲੀ ਮੂੰਹ ਪਾ ਗਈ, ਬਿੱਲੀ ਪੀ ਜਾਂਦੀ ਸੀ।
ਉਹ ਜੂਠਾ ਕਰ ਗਈ, ਉਹ ਤਾਂ ਮਸਾਂ ਭਰ ਕੇ ਲਿਆ ਸੀ ਦਾ ਮੁੰਡਾ ਤਾਂ।
ਤੇ ਫਿਰ ਤੂੰ ਐ ਉੱਤੇ ਢੱਕਣ ਧਰ ਕੇ ਗਈ ਹੋਏਂਗੀ, ਅੜਿਆ ਨਹੀਂ ਹੋਣਾ।
ਉੱਤੇ ਭਾਈ ਘੱਟ ਲਾਇਆ ਸੀ ਢੱਕਣ, ਹੈ ਹੀ ਨਹੀਂ ਸੀ ਇੰਨਾ। ਮੈਂ ਆਖਿਆ, ਮੈਂ ਕਿਹਾ ਚੱਲ ਹੁਣ ਤੱਤਾ ਕਰ ਲਾਂਗੇ, ਮੈਂ ਵੀ ਨਾ ਉੱਤੇ ਭਾਈ ਕਿੱਲੇ ਤੇ ਟੰਗ ਕੇ।
ਹੁਣ ਇਹ ਤਾਂ ਬਿੱਲੀ ਪੀ ਗਈ, ਹੁਣ ਬਿੱਲੀ ਦਾ ਜੂਠਾ ਕਰ ਦਿਆਂ ਤੱਤਾ।
ਨਾ ਭਾਈ ਫੇਰ ਆਏ ਕਰ, ਮੈਂ ਲਿਆਉਣੀ ਆ ਭਾਲ ਕੇ, ਜਾਂ ਤੂੰ ਕੰਮ ਕਰ ਕਿਹੜਾ ਕੋਈ ਕਰਨਾ, ਧਾਰ ਕੱਢ ਲਾ ਤੇ ਨੀਰਾ ਪਾ ਲਾ ਉਧਰ, ਤੇ ਮੈਂ ਲਿਆਉਣੀ ਆ ਭਾਈ ਦੁੱਧ ਭਾਲ ਕੇ ਹੋਰ।
ਜਾ ਵਗ ਜਾ, ਇਹਨੂੰ ਵੀ ਨਾਲ ਹੀ ਲੈ ਜਾ।
ਆ ਜਾ ਭਾਈ, ਚੱਲ ਗਏ ਆਪਾਂ ਦੁੱਧ ਲਿਆਈਏ।
ਜਾ ਵਗ ਜਾ, ਜਾਇਓ ਲਿਆਓ ਦੁੱਧ ਜਾ ਕੇ। ਹੁਣ ਤੁਰੇ ਫਿਰਿਓ, ਕਦੇ ਤਾਂ ਪੁੱਤ ਲਿਆਇਆ ਕਰੋ, ਕਦੇ ਮਾਂ ਲਿਆਇਆ ਕਰੋ। ਐ ਕਰੀ ਆ ਕੇ ਤੂੰ ਵੀ ਇੱਥੇ ਹੀ ਧਰਦੀ, ਤੂੰ ਵੀ ਬਿੱਲੀ ਤੋਂ ਜੂਠਾ ਕਰਾ ਦੀ ਫਿਰ।
ਨਾ ਮੈਂ ਨਹੀਂ ਧਰਦੀ, ਫੜਾਇਆ ਤਾਂ ਮੈਨੂੰ ਸੀ।
ਨਾ ਨਾ ਐ ਕਰ ਬੇਬੇ, ਮੈਂ ਤਾਂ ਐ ਕਹਿੰਦੀ ਆ ਕਿਸੇ ਦੇ ਘਰੇ ਵਗ ਜਾ, ਕਿਸੇ ਦੀ ਬੱਕਰੀ ਖੋਲ ਲਿਆ।
ਪੁੱਤ ਬੱਕਰੀ ਦਾ ਹੁਣ ਆਪਾਂ ਨੂੰ ਕੌਣ ਖੋਲਣ ਦਿੰਦਾ ਗਾ, ਜਵਾਕੜੀ ਪਿੱਛੇ ਅਗਲਾ ਕਹਿ ਕਰੂਗਾ ਅੱਧੀ ਕਿਲੋ ਦੁੱਧ ਹੀ ਲੈ ਜਾਇਆ ਕਰੋ।
ਹਾਂ
ਆਦੇ ਜੇ ਕੋਈ ਲੈ ਦੇ ਦੇ ਲੈ ਕਹਿ ਦੇ, ਆਪਾਂ ਤਾਂ ਨੀਰਾ ਪਾ ਲਿਆ ਕਰਾਂਗੇ, ਸਾਂਭ ਲਿਆ ਕਰਾਂਗੇ।
ਪੁੱਛਿਆ ਤੇਰੀਆਂ ਤਾਂ 20 ਸਹੇਲੀਆਂ ਵਿਹੜੇ 'ਚ, ਕੀ ਹੈ ਕੋਈ ਦੇਈ ਦੇਵੇ ਬੱਕਰੀ।
ਚੱਲ ਕੋਈ ਨਾ, ਮੈਂ ਪੁੱਛਦੀ ਆ ਫੇਰ ਜੇ ਤਾਂ ਆਪਾਂ ਨੂੰ।
ਆਹੋ ਐਦੂ ਨਾ ਤਾਂ ਫਿਰ ਬੱਕਰੀ ਚੋ ਕੇ ਪਿਆ ਤਾਂ ਦਿਆ ਕਰੇਂਗੀ ਇਹਨੂੰ, ਐ ਤਾਂ ਤੁਸੀਂ ਰੋਜ਼ ਬਿੱਲੀ ਨੂੰ ਪਿਆ ਦਿਆ ਕਰੋਗੇ।
ਹਾਂ ਚੱਲ ਕੋਈ ਆਪਾਂ ਨੂੰ 10 ਦਿਨ ਦੇ ਦੇ, ਨਾਲੇ ਪੁੰਨਾ ਅਗਲੇ ਨੂੰ।
ਆਹੋ ਲਿਆ ਜਾ ਕੇ।
ਚੱਲ ਮੈਂ ਲਿਆਉਣੀ ਆ ਜੇ ਕੋਈ ਕਿਸੇ ਨੇ ਦੇਤੀ ਤਾਂ।
ਚੰਗਾ ਵਗ ਜਾ, ਮੈਂ ਤਾਂ ਆਦਾ ਪਸ਼ੂਆਂ ਦਾ ਕਰਦੀ ਆ।
ਅਸੀਂ ਤਾਂ ਬੱਕਰੀ ਨੂੰ ਨੀਰਾ ਪਾ ਦਿਆ ਕਰਾਂਗੇ, ਹਰਾ ਪਾ ਦਿਆ ਕਰਾਂਗੇ, ਖਲ ਪਾ ਦਿਆ ਕਰਾਂਗੇ। ਵਧੀਆ ਕੁੜੀ ਜੋਕਰਾ ਤਾਂ ਦੁੱਧ ਦੇਈ ਦਿਆ ਕਰੂਗੀ, ਨਾਲੇ ਵਧੀਆ ਸਾਂਭਿਆ ਕਰਾਂਗੇ।
ਜੂਠਾ ਕਰਕੇ ਧਰਤਾ ਲੈ, ਮਸਾਂ ਮੁੰਡਾ ਭਾਲ ਕੇ ਲਿਆ ਸੀ ਦੁੱਧ, ਕਿਹੜੇ ਵੇਲੇ ਜਾ ਕੇ ਉੱਥੇ ਵਿਚਾਰਾ ਪਤਾ ਨਹੀਂ ਕਿਹਦੇ ਕਿਹਦੇ ਜਾ ਕੇ ਉਹ ਲੈ ਢੱਕਣ ਹੀ ਲਾਤਾ, ਜੂਠਾ ਕਰਤਾ, ਪੁੱਛ ਨਾ।
ਲੈ ਜਾ ਕੇ ਰੋਟੀਆਂ ਖਾਈਏ, ਅੱਜ ਤੱਕ ਵੇਲੇ ਹੀ ਹੋ ਗਿਆ। ਹਰਪ੍ਰੀਤ, ਉਹ ਰੋਟੀ ਬਣਾ ਲਈ? ਉਹ ਬੇਬੇ ਦੇਖੀ ਆਹ ਠੰਡੇ ਜਵਾਕਾਂ ਨੂੰ ਬਿਮਾਰ ਕਰੂਗੀ।
ਹਾਂ।
ਪਿੰਡ ਬੰਨੀ ਕਿੱਧਰ ਤੁਰੀ ਜਾਂਦੀ ਸੀਗੀ?
ਬੇਬੇ ਪਿੰਡ ਬੰਨੀ ਜਾਣੀ ਹੈ ਹੁਣ, ਬੇਬੇ ਗਈ ਹੈ ਬੱਕਰੀ ਲੈਣ।
ਬੱਕਰੀ ਲੈਣ?
ਆਹੋ।
ਬੱਕਰੀ ਦੇ ਕੋਲ ਹੁਣ ਤਾਂ ਮੈਂ ਦੁੱਧ ਲਿਆ ਕੇ ਹਟਿਆਂਗਾ।
ਉਹ ਦੁੱਧ ਤਾਂ ਲਿਆ ਕੇ ਹਟਿਆ, ਬੇਬੇ ਨੇ ਲਿਜਾ ਕੇ ਰਸੋਈ 'ਚ ਰੱਖਤਾ। ਬੇਬੇ ਮੇਰੇ ਮਗਰ ਬਾਗੀ, ਆ ਜਾ ਭਾਈ ਕੁੜੀ ਮੈਨੂੰ ਦੁੱਧ ਨਹੀਂ ਤੱਤਾ ਕਰਨ ਦੀ, ਦੁੱਧ ਤੱਤਾ ਕਰਕੇ ਦੇ ਦੇ। ਮੈਂ ਤਾਂ ਮੱਝਾਂ ਨੂੰ ਹਰਾ ਪਾਉਂਦੀ ਪਾਉਂਦੀ ਛੱਡ ਕੇ ਆਈ, ਤੇ ਜੇ ਮੈਂ ਰਸੋਈ 'ਚ ਵੜ ਕੇ ਦੇਖਿਆ ਬੇਬੇ ਬਾਹਰ ਖੁੱਲਾ ਛੱਡ ਗਈ, ਦੁੱਧ ਬਿੱਲੀ ਪੀ ਗਈ।
ਉਹ ਤੁਹਾਡਾ ਭਲਾ ਹੋ ਜੇ।
ਹਾਂ।
ਉਹ ਮੈਂ ਤਾਂ ਐਡੀ ਮਿਹਨਤ ਨਾਲ ਮਸਾਂ ਦੁੱਧ ਲਿਆਇਆ ਸੀਗਾ।
ਤੇ ਫਿਰ ਹੁਣ?
ਬੱਕਰੀਆਂ ਦਾ ਦੁੱਧ ਕਿਹੜਾ ਕਿਤੇ ਆਮ ਮਿਲ ਜਾਂਦਾ, ਹੁਣ ਨਹੀਂ ਮਿਲਣਾ। ਦੇਖ ਲੈ ਇੰਨੀ ਵੀ ਨਹੀਂ ਨਾ ਦੁੱਧ ਘਰੇ ਲਿਆਂਦਾ ਵੀ ਸਾਂਭ ਵੀ ਨਹੀਂ ਸਕਦੀਆਂ।
ਹੁਣ ਮੈਂ ਤਾਂ ਬੇਬੇ ਨੂੰ ਐ ਕਹਿਤਾ।
ਮੈਂ ਆਖਿਆ ਸੀ ਮਹਾ ਬੇਬੇ ਨੂੰ ਹਾਂ ਬਾਲਾ ਦੇ ਦੀ ਬੇਬੇ ਹੁਣੀ ਦੁੱਧ ਨੂੰ।
ਤੇ ਫਿਰ ਹੁਣ ਮੇਰੇ ਨਾਲ ਨਾ ਮੈਂ ਤੈਨੂੰ ਦੱਸਾਂ ਵੱਧ ਘੱਟ ਜੇ ਬੋਲ, ਦੁੱਧ ਬੇਬੇ ਨੇ ਪਿਆ ਬਿੱਲੀ ਨੂੰ, ਬੇਬੇ ਧਰ ਕੇ ਗਈ, ਬੇਬੇ ਰਸੋਈ ਦਾ ਬਾਹਰ ਖੁੱਲਾ ਛੱਡ ਗਈ। ਜਦੋਂ ਪਤਾ ਹੈ ਜਦੋਂ ਮੈਂ
ਤੇਰੇ ਨਾਲ ਨਾ ਵੱਧ ਘੱਟ ਬੋਲ, ਤੂੰ ਸਾਂਭ ਸਕਦੀ ਸੀ, ਮਾੜਾ ਜਿਹਾ ਦੁੱਧ ਸੀਗਾ 100 ਗ੍ਰਾਮ, ਉਹ ਵੀ ਨਹੀਂ ਸੰਭਿਆ।
ਪਹਿਲਾਂ ਮੈਂ ਤਾਂ ਸਾਨੂੰ ਹਰਾ ਪਾਈ ਜਾਂਦੀ ਸੀ, ਤੂੰ ਤਾਂ ਬਾਹਰ ਨਿਕਲ ਕੇ ਮੁੜ ਕੇ ਘਰੇ ਨਹੀਂ ਵੜਿਆ। ਮੈਨੂੰ ਐ ਲੱਗਦਾ ਤੇਰੀ ਭੈਣ ਦੇ ਘਰੇ ਕਲੇਸ਼ ਤਾਂ ਮੁੱਕ ਗਿਆ, ਹੁਣ ਆਪਣੇ ਘਰੇ ਛਿੜੂਗਾ।
ਉਹ ਆਪਣੇ ਘਰੇ ਕਲੇਸ਼ ਤਾਂ ਹੋ ਹੀ ਗਿਆ।
ਹਾਂ।
ਉਹ ਹੁਣ ਦੁੱਧ ਕਿਤੇ ਐ ਕੋਈ ਟੌਫੀਆਂ ਥੋੜਾ ਵੀ ਦੁਕਾਨ ਤੋਂ ਮਿਲ ਜਾਣਗੀਆਂ, ਦੁੱਧ ਹੁਣ ਕਿਤੋਂ ਨਹੀਂ ਮਿਲਦਾ ਹੈਗਾ।
ਉਹ ਜਦੋਂ ਤੈਨੂੰ ਕਹਿਤਾ ਵੀ ਤੇਰੀ ਮਾਂ ਬੱਕਰੀ ਲੈਣ ਗਈ, ਬੱਕਰੀ ਬੱਕਰੀ ਲਿਆ ਕੇ ਬੰਨੂਗੀ ਹੁਣ ਘਰੇ, ਇੱਥੇ ਬੰਨ ਦਿਆਂਗੇ ਪਾਵੇ ਨਾ ਵੀ ਨਾ ਤਾਂ ਬੱਕਰੀ ਨੂੰ ਹਰਾ ਪਾ ਦਿਆ ਕਰ, ਨਾ ਕੁੜੀ ਨੂੰ ਸਾਂਭ ਲਿਆ ਕਰ, ਇਹਨੂੰ ਚੋ ਲਿਆ ਕਰ ਤੇ ਪਿਆ ਦਿਆ ਕਰ।
ਅੱਛਾ ਅੱਛਾ, ਹੁਣ ਤਾਂ ਫਿਰ ਬੱਕਰੀ ਸਮੂਗੀ ਜਾਂ ਬੱਚੇ ਸਮਝਣਗੇ ਬੱਕਰੀ ਦੂੰ ਬੇਬੇ ਤੋਂ।
ਹਾਂ, ਦੋਨੇ ਮਾਂ ਪੁੱਤ ਇੱਥੇ ਪੈ ਜਾਓ, ਮੈਂ ਤਾਂ ਇਹਦਾ ਬਾਹਰ ਲਾ ਕੇ ਪਾਉਂਗੀ, ਮੈਨੂੰ ਰਾਤ ਨੂੰ ਨਾ ਠਾਇਓ, ਸਾਰਾ ਦਿਨ ਹੋ ਗਿਆ ਮੈਨੂੰ ਫਿਰਦੀ ਨੂੰ।
ਉਹ ਮੈਨੂੰ ਪਹਿਲਾਂ ਹੀ ਪਤਾ ਸੀਗਾ, ਮਹਾ ਬੇਬੇ ਜਿਹੜੇ ਜਵਾਕਾਂ ਨੂੰ ਇਹਨੇ ਕਲੇਸ਼ ਦੀ ਜੜ ਹੈ ਇਹ, ਉਹੀ ਕਲੇਸ਼ ਸ਼ੁਰੂ ਹੋ ਗਿਆ ਆਪਣੇ ਘਰੇ ਤਾਂ।
ਹਾਂ, ਮੈਂ ਤਾਂ ਅੰਦਰੋਂ ਕੁੰਡੀ ਲਾ ਕੇ ਪਾਉ। ਕਲੇਸ਼ ਦੀ ਜਾਣਾ ਫਿਰ ਤੂੰ ਹੁਣ ਭਾਲਦਾ ਰੋਟੀਆਂ, ਨਾ ਤਾਂ ਅਜੇ ਦਾਲ ਧਰੀ ਹੈ, ਨਾ ਆਟਾ ਗੁੰਨਿਆ। ਮੈਂ ਤੈਨੂੰ ਦੱਸਾਂ, ਜੇ ਤਾਂ ਕੋਈ ਮਾੜਾ ਮੋਟਾ ਨਾਲ ਕਰਾ ਦੇਗਾ ਤਾਂ ਰੋਟੀ ਮਿਲ ਜੂ, ਨਹੀਂ ਭੁੱਖੇ ਪੈ ਜਾਓ।
ਆ ਪਤਾ ਹੀ ਹੈ ਮੈਨੂੰ, ਸਾਰੇ ਕੰਮ ਤਾਂ ਬੇਬੇ ਹੀ ਕਰਦੀ ਸੀ।
ਹਾਂ,
ਤੂੰ ਕਿਹੜੇ ਕੰਮ ਕਰਦੀ ਸੀਗੀ?
ਬੇਬੇ ਕੀ ਕਰਦੀ ਸੀ? ਬੇਬੇ ਜੇ ਦਾਲ, ਮੈਂ ਤੈਨੂੰ ਦੱਸਾਂ, ਜਾਂ ਤਾਂ ਬੇਬੇ ਦਾਲ ਚੀਰ ਦਿੰਦੀ ਸੀ, ਮੈਂ ਜਰਕ ਦੇ ਨੇ ਆ ਕੇ ਤੜਕਾ ਲਾਉਂਦੀ ਸੀ, ਇੱਕ ਬੇਬੇ ਧਾਰ ਕੱਢ ਲਿਆਉਂਦੀ ਸੀ, ਵਿੱਚ ਦੀ ਬੇਬੇ ਮੈਸਾਂ ਨੂੰ ਪਾਣੀ ਧਾਣੀ ਪਿਆ ਹੁੰਦੀ ਸੀ, ਮੈਸਾਂ ਦਾ ਸਾਰਾ ਮੈਂ ਕਰਿਆ, ਮੁੜ ਕੇ ਤੂੰ ਨਹੀਂ ਪਿਆ ਕਰੇ।
ਜੇ ਤੂੰ ਕੰਮ ਕਰਦੀ ਉਹ ਰੋਟੀਆਂ ਨੇ ਪਕਾ ਲੈਂਦੀ ਹੁਣ ਤੂੰ। ਉਹ ਹੁਣ ਮੈਂ ਦੱਸ ਕੀ ਕਰਾਂ,
ਫਿਰ ਮੈਂ ਕੀ ਕਰਾਂ?
ਹੁਣ ਕਿਹੜਾ ਕੰਮ ਕਰਾਂ ਤੇਰੇ ਨਾਲ, ਕਿਹੜਾ ਕੰਮ ਕਰਾਵਾਂ? ਰੋਟੀਆਂ ਪਕਾਵਾਂ ਤੇਰੇ ਨਾਲ?
ਜਿਹੜਾ ਜੀ ਕਰਦਾ ਨਾ ਉਹ ਕਰ ਲੈ। ਮੈਂ ਤੈਨੂੰ ਦੱਸਾਂ, ਐ ਕਰ, ਸਬਜ਼ੀ ਚੀਰ ਦੇ ਜਾ ਕੇ,
ਸਬਜ਼ੀ ਚੀਰ ਦੇਣਾ, ਮੈਂ ਸਬਜ਼ੀ ਚੀਰ ਦੂੰ ਨਾ, ਮੈਂ ਸਬਜ਼ੀ ਬਣਾ ਦੂੰ।
ਫਿਰ ਬਣਾ ਦੇ। ਜੇ ਇੱਕ ਦਿਨ ਨਾ ਬੁੜੀਆਂ ਵੀ ਤਾਂ ਬੰਦਿਆਂ ਵਾਲੇ ਕੰਮ ਕਰਦੀਆਂ, ਜੇ ਬੰਦਾ ਇੱਕ ਦਿਨ ਕਰ ਦੂ ਤਾਂ ਮਿਹਣਾ ਨਪੁੱਤੇ ਦਾ ਘਰ ਦੇ ਕੰਮ ਦਾ।
ਹਾਂ, ਰੋਟੀਆਂ ਵੀ ਮੈਂ ਹੀ ਪਕਾ ਦੂੰਗਾ। ਹਾਂ, ਮਿਹਣਾ ਕਾਹਦਾ ਹੈਗਾ, ਮੈਥੋਂ ਹੀ ਕੰਮ ਕਰਾਉਣੇ ਸੀਗੇ, ਪਤਾ ਹੀ ਸੀ ਮੈਨੂੰ।
ਆਹੋ, ਆ ਹੁਣ ਪਾਥੀਆਂ ਲੈ ਕੇ ਆਉਣੀ ਆ, ਦਾਣਾ ਧਰਦੀਆਂ ਮੈਸਾਂ ਵਾਸਤੇ, ਮੇਰਾ ਤਾਂ ਜਣੇ ਦੀ ਕੋਈ ਕੰਮ ਹੀ ਨਹੀਂ। ਭੈਣ ਨੂੰ ਤਾਂ ਕਰਿਆ ਹੀ ਸੌਖੀ ਬੇਬੇ, ਤੇ ਇੱਥੇ ਆ ਕੇ ਉਹੀ ਗੱਲ ਕਰੇ ਪਵਾਤਾ। ਆ ਹੁਣ ਮੈਂ ਤਾਂ ਇੱਥੇ ਹੀ ਕਹਿੰਦੀ ਆ, ਡਾਹ ਕੇ ਨਾ ਮੰਜਾ ਉਹਦੇ ਸਰਾਣੇ ਨਾਲ ਬੰਨ ਕੇ ਬੱਕਰੀ ਤੇ ਇਹ ਚ ਪਾ ਕੇ ਨੀਰਾ ਬੱਕਰੀ ਨੂੰ ਉਹਦੇ ਸਰਾਣੇ ਰੱਖੂ, ਜਿਹੜੀ ਸਾਰੀ ਰਾਤ ਨਾ ਤਾਂ ਬੱਕਰੀ ਟਿਕੇ ਵਿਆਹ ਵਿਆਹ ਕਰੀ ਜਾਵੇ ਤੇ ਨਾ ਟਿਕੇ ਕੁੜੀ, ਦੋਨਾਂ ਨੂੰ ਮਾਂ ਪੁੱਤਾਂ ਨੂੰ ਲੱਗ ਜੂ ਪਤਾ।